ਇਹ ਤੇ ਲਾਡੀ ਲਾਗੇ ਖਲੋਤਾ ਵਾ। ਲੈ ਵੀ ਲਾਡੀ ਹੁਣਾਂ ਨੇ ਤੇ ਅੱਗੇ ਸਾਡਾ ਨਹੀਂ ਬੰਦਾ ਰਹਿਣ ਦਿੱਤਾ ਭਈਆ, ਤੇ ਮੈਨੂੰ ਲੱਗਦਾ ਇਹ ਫੇਰ ਉਹਦੇ ਨਾਲ ਗੱਲੀਂ ਪੈ ਗਿਆ ਵਾ। ਹੁਣ ਮਹਿੰਗੇ ਨੂੰ ਮੈਂ ਕੱਲ ਤੋਂ ਇਹ ਗੱਲ ਕਿਹਾ ਕਰਨੀ ਵੀ ਮਹਿੰਗਾ ਸਿੱਧਾ ਜਾਇਆ ਕਰ, ਤੈਨੂੰ ਕੋਈ ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰਦਾ ਰਵੇ ਨਾ ਤੇ ਖਲੋਇਆ ਨਾ ਕਰ। ਪਰ ਇਹਨੇ ਤੇ ਹੁਣ ਉਹ ਗੱਲ ਵੀ ਇਹਨੂੰ ਪੱਤਿਆਂ ਪੜਾ ਪੜਾ ਕੇ ਤੇ ਇਹਨੂੰ ਲੱਗਦਾ ਹਟਾ ਹੀ ਦੇਣਾ ਵਾ। ਵੇਖ ਕਿੱਦਾਂ ਗੱਲੀਂ ਪਿਆ ਉਹਦੇ ਨਾਲ। ਮੈਂ ਦੱਸਦੀ ਆ ਨਾ ਜਾ ਕੇ ਕਿ ਉੱਧਰ ਵੇਖ ਲੋ, ਜਿਹੜੀ ਗੱਲ ਤੋਂ ਡਰਦੇ ਸੀ ਉਹ ਗੱਲ ਹੋ ਗਈ। ਉਹ ਚੱਲ ਗਿਆ ਹੀ ਹੁਣ ਤੇ ਘਲਾਉਣਾ ਨਹੀਂ ਦੱਸ, ਹੁਣ ਉਹਨੂੰ ਚੀਜ਼ਾਂ ਥੋੜੀ ਦੇਈ ਜਾਣੀਆਂ ਘਰ ਦੀਆਂ।
ਲਾਤਾ। ਕੀ ਕਹਿੰਦਾ ਇਹ? ਨਹੀਂ ਉਤਰਾ ਕਹਿਤਾ ਉਹਨੂੰ ਤੂੰ।
ਮੈਂ ਆਖਿਆ ਚਾਬੀ ਨਹੀਂ ਗੀ ਲੱਭਣ ਡਈ, ਲੱਭ ਜੂਗੀ ਤੇ ਤੈਨੂੰ ਦੇ ਦਾਂਗੇ, ਸਵੇਰੇ ਲੈ ਜੀ।
ਆਹ ਦੇ ਦਾਂਗੇ ਆਹ।
ਜੇ ਤੂੰ ਬਹਿਣਾ ਵਾ ਤੇ ਬਹਿ ਜਾ, ਜਦੋਂ ਲੱਭੂਗੀ ਉਦੋਂ ਲੈ ਜੀ।
ਦਵਿੰਦਰ, ਮੈਨੂੰ ਹੋਰ ਸ਼ੱਕ ਪੈਣ ਡਿਆ ਕਿਤੇ ਇਹ ਨਾ ਹੋਵੇ ਵੀ ਕੱਲ ਨੂੰ ਆਵੇ ਹੀ ਨਾ।
ਕਿਉਂ ਕੱਲ ਨੂੰ ਕਿਉਂ ਨਾ ਆਊਗਾ? ਪੈਸੇ ਦਿੱਤੇ ਨਹੀਂ ਪੂਰੇ?
ਪੈਸੇ ਮੈਂ ਦੇ ਦਿੱਤੇ ਆ, ਮੈਂ ਤੇ ਸਗੋਂ ਵੀਹ ਰੁਪਏ ਉੱਤੇ ਵੀ ਦਿੱਤੇ ਆ।
ਹਾਂ ਹਾਂ, ਵੀਹਾਂ ਵੀਹਾਂ ਨਾ ਛੇ ਸੌ ਬਣ ਜਾਣਾ ਮੁੜ ਕੇ ਮਹੀਨੇ ਦਾ ਹੋਰ ਉੱਤੇ ਗਾੜੀ।
ਮੈਂ ਆਖਿਆ ਵੀ ਚੱਲ ਨਿੱਕਾ ਜਿਹਾ ਨਿਆਣਾ ਵਾ, ਤੋਲੀ ਕੋ ਖਾਣ ਨੂੰ ਲੈ ਜਾਊਗਾ ਤੇ ਸੌ ਰੁਪਏ ਦਾ ਹਾਂ ਨਿਆਣੇ ਦਾ ਕਰਕੇ ਮੈਂ ਦਿੱਤੇ ਆ ਕਿ
ਆਹ ਚੱਲ ਉਹ ਚੰਗਾ ਕੀਤਾ ਨਿਆਣੇ ਵਾਸਤੇ ਚੰਗਾ ਦਿੱਤੇ। ਮੇਰੀ ਗੱਲ ਸੁਣ ਲਓ, ਉਹ ਮੈਂ ਗਿਆ ਵੇਖਿਆ ਹੀ ਜਾਂਦਾ ਤੇ ਉਹ ਲਾਡੀ ਲਾ ਕੇ ਖਲੋਤਾ ਹੀ ਉਹ।
ਲਾਡੀ ਲਾਗੇ।
ਤੇ ਹੋਰ ਇਹੋ ਨਹੀਂ ਭਲਾ ਨਹੀਂ ਹੈਗਾ।
ਲੈ ਵੀ ਇਹ ਬੰਦੇ ਕੋ ਨਾ ਸਾਡਾ ਕੰਮ ਨਹੀਂ ਉਹ ਜਰਿਆ ਜਾਂਦਾ, ਸਾਡਾ ਕੰਮ ਨਹੀਂ ਜਰਿਆ ਜਾਂਦਾ ਇਹ ਬੰਦੇ ਕੋ। ਪਤਾ ਨਹੀਂ ਇਹ ਵੀ ਕੀ ਇਹ ਚਾਹੁੰਦਾ ਸਾਡੇ ਕੋਲੋਂ, ਕੀ ਸਾਨੂੰ ਕਹਿੰਦਾ ਵਾ ਇਹ ਵੀ ਮੈਂ ਇਹਨਾਂ ਨੂੰ ਇਦਾਂ ਕਰ ਦੇਣਾ, ਇਦਾਂ ਕਰ ਦੇਣਾ। ਲੈ ਵੀ ਇਹ ਬਸ ਵੇਖੀ ਤੁਰਿਆ ਜਾਂਦਾ ਵੀ ਇਹਨਾਂ ਦਾ ਕੰਮ ਕਿਉਂ ਹੁੰਦਾ।
ਇੱਥੇ ਹੀ ਗੱਲਾਂ ਕਰੀ ਜਾਣੀਆਂ, ਜਾ ਕੇ ਪੁੱਛਿਓ ਉਹਨੂੰ।
ਚੱਲਿਆ ਵਾ ਵੇ ਜਾਨਾ ਮੈਂ ਹੁਣ ਵੇਖ ਕੇ।
ਹੁਣ ਆਡਾ ਹੀ ਨਾ ਲਾ ਲਿਓ, ਚੱਜ ਨਾਲ ਗੱਲ ਕਰਿਓ।
ਸਰਦਾਰਾ, ਉਹ ਸਾਈਕਲ ਲੱਗੇ ਸੀ ਦੇਣ ਮੈਨੂੰ, ਉਹ ਚਾਬੀ ਨਹੀਂ ਲੱਭੀ, ਕਹਿੰਦੇ ਕਿਤੇ ਰੱਖੀ ਗਈ ਹੈ।
ਮੇਰੇ ਹਿਸਾਬ ਨਾਲ ਤੈਨੂੰ ਸਕੂਟਰੀ ਦੇ ਦੇਣੀ ਉਹਨਾਂ, ਜਿਹੜੇ ਦਿਆਲ ਹੋਏ ਇੰਨੀ ਤੇਰੇ ਤੇ।
ਗਰੀਬ ਨੂੰ ਸਾਈਕਲ ਮਿਲ ਜੇ ਇੰਨਾ ਹੀ ਬੜਾ ਵਾ।
ਗਰੀਬ ਤੈਨੂੰ ਕਹਿਣ ਦੇ ਕੱਖ ਨਹੀਂ ਮਿਲਣਾ। ਤੇ ਉਹ ਚਾਬੀ ਕਿਉਂ ਨਹੀਂ ਲੱਭੀ ਵੀ ਐਡੇ ਘਰ ਚੋਂ ਚਾਬੀ ਕਿਤੇ ਦੁਰ ਗਈ? ਦੋਵੇਂ ਜੀ ਤੇ ਹੈਗੇ ਆ, ਚਾਬੀ ਉਹਨਾਂ ਹੀ ਰੱਖੀ ਹੋਊ ਕਿਤੇ।
ਨਹੀਂ ਸਰਦਾਰਾ, ਸਾਈ- ਸਾਈਕਲ ਚਲਾਉਂਦੇ ਨਹੀਂ ਨਾ ਉਹ, ਸਰਦਾਰ ਸਾਈਕਲ ਚਲਾਉਂਦਾ ਨਹੀਂ ਹੈਗਾ, ਉਹ ਮੋਪੜ ਤੇ ਜਾਂਦਾ ਜਿੱਥੇ ਜਾਂਦਾ।
ਚਲੋ ਭਰਾ ਤੇਰੀ ਮਰਜ਼ੀ, ਅਸੀਂ ਕੀ ਕਹਿੰਦੇ ਆ, ਪਰ ਮੇਰੇ ਸਾਡੇ ਹਿਸਾਬ ਨਾਲ ਤੇ
ਚੰਗਾ ਸਰਦਾਰਾ, ਜੋ ਮੇਰੀ ਕਿਸਮਤ ਵਿੱਚ ਆ ਮੈਨੂੰ ਮਿਲਣਾ ਹੀ ਆ। ਚੰਗਾ, ਸਤਿ ਸ੍ਰੀ ਸਤਿ ਸ੍ਰੀ ਅਕਾਲ।
ਕਿਸਮਤ ਦਾ ਫੈਸਲੇ ਨਹੀਂ ਪੂਰੇ ਹੁੰਦੇ ਹੁੰਦੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਟੇਕ ਹੀ ਗਿਆ ਯਾਰ ਇਹਨਾਂ ਦੇ, ਚੰਗਾ ਹੀ ਪੰਗਾ ਜਿਹਾ ਹੈਂ। ਇਹਨੂੰ ਕਿਹਾ ਸੀ ਵੀ ਨਠਾਵਾਂਗਾ, ਪਰ ਇਹਦੇ ਮਨ 'ਚ ਹੋਰ ਹੀ ਆ। ਉਹ ਕਦੀ ਸਾਈਕਲ ਦਾ ਲਾਲਚ ਦਿੰਦੇ ਹੀ, ਕਦੀ ਪੈਸੇ ਇੱਕ ਸੌ ਵੀਹ ਰੁਪਈਏ ਦੇ ਤੇ ਮੁੰਡੇ ਨੂੰ ਟੋਫੀਆਂ ਲਈ। ਹੂੰ ਬੁੱਢਾ ਬੜਾ ਔਂਤਰਾ ਵਾ, ਬੰਦੇ ਨੂੰ ਬੜੀ ਛੇਤੀ ਕਰ ਲੈਂਦਾ ਕਾਬੂ। ਹੂੰ ਚਲੋ ਕਿਤੇ ਨਾ ਕਿਤੇ ਰਹਿਣ ਤੇ ਦਿੰਦੇ ਨਹੀਂ ਵੈਸੇ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੇ। ਮੈਨੂੰ ਆਪਣੇ ਕੋਲੋਂ ਨਾ ਭਾਵੇਂ ਦਸ ਹਜ਼ਾਰ ਖਰਚਣਾ ਪਵੇ, ਇਹਨੂੰ ਲਾਲਚ ਦਿੰਦਾ ਮੈਂ। ਛੱਡੂ ਨਠਾ ਗਈ, ਭਈਆ ਨਹੀਂ ਮੁੜਿਆ ਤੇ ਮੁੜਦਾ ਇਹ ਵੀ ਨਹੀਂ।
ਲਾਡੀ
ਹਾਂ ਚਾਚਾ, ਕੀ ਗੱਲ ਆ?
ਜਿਹੜੇ ਕੰਮ ਤੂੰ ਕਰਦਾ ਨਾ, ਇਹ ਕੰਮ ਨਾ ਕਰ।
ਕਿਹੜੇ ਕੰਮ ਕਰਦਾ ਮੈਂ?
ਤੂੰ ਉਹ ਬੰਦੇ ਨੂੰ ਕੀ ਆਖਣ ਡਿਆ ਸਾਡੇ ਨੂੰ?
ਬੰਦੇ ਨੂੰ ਤਾਂ ਉੱਦਾਂ ਪੁੱਛਣ ਡਿਆ, ਮੈਂ ਕਿਹਾ ਕੀ ਚੱਲਦਾ ਵਾ, ਕੀ ਕੰਮ ਕਾਰ ਕਰਨ ਡਿਆ। ਮੈਂ ਬੰਦੇ ਨੂੰ ਕੀ ਆਖਿਆ ਵਾ?
ਨਹੀਂ ਤੇ ਕੰਮ ਕਰ, ਤੈਨੂੰ ਵੀ ਪਤਾ ਕੀ ਚੱਲਣ ਡਿਆ ਵਾ। ਤੇ ਉਹ ਭਈਆ ਵੀ ਮੇਰਾ ਤੂੰ ਹੀ ਭਜਾਇਆ ਵਾ,
ਭਈਏ ਨੂੰ ਮੈਂ ਕੀ ਆਖਿਆ? ਭਈਆ ਕਿੱਥੋਂ ਮੈਂ ਭਜਾਉਣਾ ਸੀ?
ਤੇ ਭਈਆ ਤੂੰ ਹੀ ਭਜਾਇਆ, ਹੋਰ ਉਤਨਾ ਰਹਿਣਾ ਹੀ।
ਅੱਗੇ ਵੀ ਮੈਨੂੰ ਲੋਕੀ ਅੱਗੇ ਲੋਕੀ ਕਹਿਣ ਡੇ ਕਹਿਣ ਡੇ ਭਈਆ ਇਹਨੇ ਭਜਾਇਆ ਇਹਨੇ ਭਜਾਇਆ।
ਇੰਨਾ ਚਿਰ ਭਈਏ ਨੇ ਕੰਮ ਕੀਤਾ।
ਮੈਂ ਭਈਆ ਯਾਰ ਨਪਾ ਭਜਾਉਣਾ ਸੀ, ਮੈਨੂੰ ਤੇਰਾ ਕੀ ਲੋੜ ਆ?
ਪਤਾ ਕੀ ਗੱਲ ਆ, ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਤੈਨੂੰ ਪਤਾ ਵਾ ਵੀ ਇਹ ਬੁੱਢੇ ਦਾ ਬੁੱਢੇ ਕੋ ਕੰਮ ਨਹੀਂ ਹੁੰਦਾ।
ਕਿਹੜਾ ਕੰਮ ਜਿਹੜਾ ਮੈਂ ਗਲਤ ਕਰਦਾ? ਕਿਹੜਾ ਕੰਮ ਗਲਤ ਕਰਦਾ?
ਮੈਨੂੰ ਪਤਾ ਵਾ ਮਨ ਤੇਰੇ 'ਚ ਕੀ ਆ।
ਹੂੰ ਤੂੰ ਤੇ ਮਨ ਦੀਆਂ ਜਾਣਦਾ ਨਾ, ਤੇਰੀ ਤੇਰੀ ਭਗਤੀ ਤੇਰੀ ਭਗਤੀ ਬੜੀ ਆ, ਤੂੰ ਮਨ ਦੀਆਂ ਜਾਣਦਾ ਵਾ।
ਹਾਂ, ਤੇਰੇ ਨੌਵਾਂ 'ਚ ਵਾ, ਮੇਰੇ ਢਿੱਡ 'ਚ ਵਾ, ਮੈਨੂੰ ਸਾਰਾ ਪਤਾ। ਭਗਤ ਮੈਂ ਮਨ ਜਾਣਦਾ, ਤੈਨੂੰ ਪਤਾ ਵੀ ਇਹ ਬੁੱਢੇ ਠੇਰੇ ਕੋ ਕੰਮ ਨਹੀਂ ਹੋਣਾ ਤੇ ਪੈਲੀਆਂ ਠੇਕੇ ਤੇ ਮੈਂ ਲਵਾਂਗਾ।
ਉਹ
ਆਹ ਗੱਲ ਹੀ ਓ, ਤੇ ਡੰਗਰ ਇਹ ਰੱਖਣ ਨਾ ਤੇ ਦੁੱਧ ਮੇਰੇ ਕੋਲ ਲੈਣ, ਆਹ ਗੱਲ ਹੀ ਓ ਤੇਰੇ ਕੋਲ।
ਉਹ ਮੈਂ ਤੈਨੂੰ ਤੈਨੂੰ ਇੱਕ ਤੈਨੂੰ ਇੱਕ ਗੱਲ ਸਮਝਾਵਾਂ, ਲੜਾਈ ਨੂੰ ਆਵਾਜ਼ਾਂ ਨਹੀਂ ਮਾਰੀਦੀਆਂ ਨਹੀਂ।
ਮੈਂ ਲੜਾਈ ਨੂੰ ਵਾਜਾ ਮਾਰਦਾ?
ਨਹੀਂ, ਮੈਂ ਪੁੱਛ ਉਹਨੂੰ ਸੀੜੀ ਨੂੰ ਕੀ ਆਖ, ਮੈਂ
ਤੂੰ ਸਾਡੇ ਬੰਦੇ ਨੂੰ, ਤੂੰ ਉਹਨੂੰ ਕੋਣਾ ਹੀ ਨਹੀਂ ਸਾਡੇ ਬੰਦੇ ਨੂੰ, ਸਿੱਧੀ ਗੱਲ ਹੀ ਓ।
ਮੈਂ ਮੈਂ ਉਹਦੀਆਂ ਸਿਫਤਾਂ ਕਰਨ ਡਿਆ, ਮੈਨੂੰ ਦੱਸਣ ਡਿਆ ਪਨੀਰ ਨਾਲ ਰੋਟੀ ਖਵਾਈ ਆ, ਮੈਨੂੰ ਸਾਈਕਲ ਦੇਣ ਲੱਗੇ ਆ। ਮੈਂ ਕਹਿਣ ਡਿਆ ਬੰਦੇ ਬੜੇ ਵਧੀਆ ਵਾ, ਭਈਆ ਤੇ ਜਾਣ ਕੇ ਭੱਜ ਗਿਆ।
ਮੈਂ ਨਾ ਤੂੰ ਮੈਨੂੰ ਤੇ ਪਤਾ ਤੂੰ ਜਿੰਨੇ ਕਿ ਸਿਫਤਾਂ ਦੇ ਪੁਲ ਬੱਧੇ ਹੋਣੇ ਮੇਰੇ।
ਤੈਨੂੰ ਤੇ ਸਾਡੇ ਤੇ ਹੀ ਸ਼ੱਕ ਵਾ, ਤੇ ਇੱਥੋਂ ਪਤਾ ਨਹੀਂ ਅਸੀਂ ਕੀ ਲੈਣਾ ਕੀ ਦੇਣਾ।
ਜਦੋਂ ਬੰਦੇ ਨੂੰ ਮਾਰਦਾ ਆਪਣਾ ਮਾਰਦਾ, ਬਗਾਨਾ ਕੋਈ ਨਹੀਂ ਮਾਰਦਾ।
ਮਾ ਬਹੁਤ ਤੈਨੂੰ ਮਾਰਿਆ ਗੇ।
ਬਗਾਨਾ ਨਹੀਂ ਕੋਈ ਮਾਰਦਾ, ਜਾ ਕਦੇ ਵੇਖ ਲਈ ਕੋਈ ਕੰਮ ਹੋਊਗਾ, ਬਗਾਨਾ ਨਹੀਂ ਮਾਰੂ, ਆਪਣਾ ਮਾਰੂ, ਕਿਉਂਕਿ ਭੇਤੀ ਆ ਨਾ।
ਨਹੀਂ ਆ ਮਾਰਿਆ ਅਸੀਂ, ਅਸੀਂ ਮਾਰਿਆ ਗੇ ਤੇ ਤੱਦੇ ਮਹਿਲ ਪੈ ਗਏ ਨਾ, ਅਸੀਂ ਮਾਰਿਆ ਤੈਨੂੰ।
ਉਹ ਨਹੀਂ ਗੱਲ ਹੁੰਦੀ ਮਹਿਲ ਪੈਣ ਦੀ, ਉਹ ਤੇ ਚਲੋ ਕਮਾਈ ਕੀਤੀ ਆ ਨਿਆਣਿਆਂ ਨੇ, ਪਾਏ ਆ, ਸਭ ਕੁ ਹੋ ਗਿਆ।
ਕਮਾਈ ਗਈ ਉਹ, ਤੂੰ ਤੇ ਉਦਾਂ ਹੀ ਮਰਨ ਤੇ ਆਇਆ ਵਾ, ਤੂੰ ਜਿਵੇਂ ਬੰਨਾ ਨਹੀਂ ਛੱਡਣਾ, ਕੋਈ ਗੱਲ ਨਹੀਂ ਕੋਈ ਬਾਤ ਨਹੀਂ।
ਉਹ ਮਰਨ ਦੀ ਨਹੀਂ ਗੱਲ ਹੁੰਦੀ। ਲੈ ਫਿਰ ਹੈ ਉਹ ਗੱਲ, ਤੂੰ ਉਹ ਕੰਮ ਕਰਨ ਡਿਆ ਉਹਨੂੰ ਕਰਦਾ ਰਹਿਣ ਦੇ ਬਸ,
ਗੱਲ ਉਹ ਗੱਲ ਕਾਹਦੀ ਹੈ ਯਾਰ? ਉਹ ਭਰਾਵਾ ਮੈਂ ਨਹੀਂ ਕਮਾਉਂਦਾ,
ਉਹਦੇ ਲਾਗੇ ਨਹੀਂ ਤੂੰ ਜਾਣਾ।
ਲਾਗੇ ਨਹੀਂ ਜਾਣਾ ਹੁਣ, ਰਾਹ ਗਲੀ ਤੇ ਟੱਕਰਦਾ ਉਹ ਸਾਨੂੰ ਨਹੀਂ ਜਾਣਦਾ। ਉਹ
ਚਲੋ ਉਤਰਾ, ਚਲੋ ਸਤਿ ਸ੍ਰੀ ਅਕਾਲ, ਹਾਂ ਠੀਕ ਠਾਕ, ਬਸ ਇੰਨੀ ਗੱਲ। ਖਲੋ ਕੇ ਖਲੋ ਕੇ ਨਹੀਂ ਲਾਗੇ ਉਹਦੇ ਗੱਲਾਂ ਕਰਨੀਆਂ, ਆਹ ਗੱਲ ਹੀ ਉਹ ਆਹ।
ਉਹ ਨਹੀਂ ਕਰਦੇ ਕੋਈ ਥਾਣੇ ਰਿਪੋਰਟ ਦੇ ਆ ਵੀ ਖਲੋ ਕੇ ਨਹੀਂ ਗੱਲਾਂ ਕਰਨੀਆਂ। ਹੈਂ ਤੂੰ ਤੇ ਯਾਰ ਝੂਠੇ ਨਾਲ ਲਾਈ ਜਾਂਦਾ ਵਾ, ਤੇਰੀ ਕਿਹੜੀ ਗੱਲ ਆ?
ਨਹੀਂ ਖਲੋ ਕੇ ਉਹਨਾਂ ਕਾਹਦੀ ਉਹਨਾਂ ਕਾਹਦੀ ਸਾਂਝ ਪਾਉਣੀ ਆ? ਝੂਠੇ ਨਾਲ ਲਾਈ ਜਾਂਦਾ, ਝੂਠੇ ਨਾਲ ਲਾਈ ਜਾਂਦਾ, ਆਖੀ ਜਾਂਦਾ।
ਜਾ ਜਾ ਕੇ ਪਾਠ ਪੂਠ ਕਰਕੇ ਦੇ।
ਉਹ ਮੈਂ ਕਰ ਲੂੰਗਾ ਪਾਠ, ਮੈਂ ਰੋਜ਼ ਹੀ ਕਰਦਾ, ਤੂੰ ਵੀ ਕਰ।
ਆਹੋ ਤੂੰ ਤੇ ਤੂੰ ਤੇ ਜਾਣੀ ਜਾਣ ਤੂੰ ਤੇ ਜਾਣੀ ਜਾਣ ਬਣ ਗਿਆ ਤੇ
ਹਾਂ ਤੇ ਜਾਣੀ ਜਾਣ ਮੈਨੂੰ ਤੇ ਪਤਾ ਫਿਰ ਸਾਰਾ।
ਪਤਾ ਤੈਨੂੰ ਤੇ ਰਹੇ ਪਤਾ, ਅਸੀਂ ਤੇਥੋਂ ਕੀ ਆ ਵੀ।
ਹਾਂ
ਯਾਰ ਹੱਦ ਹੋ ਗਈ ਇਹਦੀ, ਨਾ ਹੀ ਲਈ ਜਾਂਦਾ ਸਾਡਾ ਵੀ ਭਈਆ ਵੀ ਨਠਾਇਆ ਤੇ ਇਹਨੂੰ ਵੀ ਚੁੱਕਣਾ ਦੇਈ ਜਾਂਦਾ। ਹੂੰ ਚੁੱਕਣਾ ਤੇ ਵੈਸੇ ਦੇਣੀ ਦੇਣੀ, ਬੰਦਾ ਰਹਿਣ ਨਹੀਂ ਦੇਣਾ। ਇਹ ਵੀ ਲਾਡੀਏ ਮੈਨੂੰ ਭਾਵੇਂ ਕੋਲੋਂ ਦਸ ਹਜ਼ਾਰ ਖਰਚਣਾ ਪਵੇ, ਬੰਦਾ ਨਹੀਂ ਰਹਿਣ ਦੇਣਾ, ਇਹ ਵੀ ਗੱਲ ਆ। ਫਿਰ ਪੈਲੀ ਦੇਵੇਂਗਾ ਤੇ ਫਿਰ ਠੇਕੇ ਤੇ ਸਾਨੂੰ ਦੇਵੇਂਗਾ, ਖਾਲ ਤੇ ਸਾਡੀ ਪੈਲੀ ਚੋਂ ਨਹੀਂ ਲੰਘਦਾ। ਆ ਵੇਖ ਲਾ ਬੁੱਢਾ ਜਿਹਾ ਨਾਂ ਲਾਈ ਜਾਣ ਡਿਆ ਈ।
ਕਹਿੰਦਾ ਬ- ਬੰਦਾ ਤੁਸੀਂ ਭਜਾਇਆ। ਗੁੱਸਾ ਮੈਨੂੰ ਇੰਨਾ ਹੀ, ਮੇਰਾ ਇਰਾਦਾ ਸੀ ਵੀ ਕਰਾਂ, ਮੈਂ ਕਹਿੰਦਾ ਛੱਡ ਪਰਾਂ ਵੀ ਬੰਦਾ ਲਾਗੇ ਗੁਆਂਢ ਮੱਥਾ ਵਾ, ਕੀ ਬੋਲਣਾ ਕੀ ਬੋਲਣਾ। ਮੈਂ ਬੰਦੇ ਨੂੰ ਕੀ ਕਰਨ ਨੂੰ ਭਜਾਉਣਾ ਵੀ ਦੱਸ ਹੈਂ। ਕਹਿੰਦਾ ਭਈਆ ਵੀ ਤੁਸੀਂ ਭਜਾਇਆ, ਨਾ ਲਾਈ ਜਾਣ ਡੇ।
ਹੱਦ ਹੀ ਹੋ ਗਈ ਲੋਕਾਂ ਵਾਲੀ।
ਮੈਂ ਕਹਿੰਦਾ ਹੱਦ ਹੀ ਆ ਜਾਨੀ।
ਨਾ
ਆਹੋ ਕਦੀ ਕਹਿ ਦਿੰਦਾ ਤੁਸੀਂ ਸਾਡੇ ਅੱਠ ਕਿੱਲੇ ਵਾਹੁਣੇ ਆ, ਤਾਂ ਤਾਂ ਕਰਕੇ ਡਿਆ ਤੂੰ ਭਈਏ ਨਾਲ। ਇਹ ਬੋਲਣਾ ਹੀ ਨਹੀਂ ਉਹਦੇ ਨਾਲ ਯਾਰ, ਗਾਹ ਗਲੀ ਗੁਆਂਢੀ ਹੈਗਾ ਉਹ ਆ ਪਿੰਡ ਦਾ, ਤੇ ਉਦੋਂ ਉਹ ਸਾਨੂੰ ਨਹੀਂ ਜਾਣਦਾ ਦੱਸ ਹੈਂ।
ਨਹੀਂ ਤੇ ਅਸੀਂ ਪੈਲੀ ਉਹਦੀ ਕੀ ਕਰਨੀ?
ਉਹ ਬੁੱਢੇ ਦੀ ਉਦਾਂ ਹੀ ਮੱਤ ਮਾਰੀ ਆ।
ਸਾਡੀ ਤੇ ਆਪਣੀ ਮਹਾਰਾਜ ਕਰੇ ਬਥੇਰੀ ਆ ਤੇ ਅ, ਕੀਤੀ ਆ, ਤੇ ਅਸੀਂ ਉਹਦੀ ਪੈਲੀ ਲੈ ਕੇ ਕੀ ਕਰਨਾ? ਸਾਨੂੰ ਤੇ ਬਾਬੇ ਨੇ ਬੜਾ ਦਿੱਤਾ ਹੈ, ਤੇ ਸਾਡੇ ਕੋਲ ਉਹ ਹੀ ਬੜਾ ਵਾ, ਤੇ ਇਹ- ਇਹਦੀ ਪੈਲੀ ਨੂੰ ਅਸੀਂ ਕੀ ਕਰਨਾ? ਸਿਰ 'ਚ ਮਾਰਨਾ ਹੀ ਆ ਇਹ ਤੇ।
ਉਹ ਇਹਦੀ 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 ਜਾਇਦਾਦ ਦਾ ਖੜੱਪਾ ਸੱਪ ਬਣ ਕੇ ਬੈਠਾ ਵਿੱਚ ਵੀ, ਉਹਨੂੰ ਕਦੀ ਉਹ ਭਈਆ ਲੱਭ ਲਾ, ਕਦੀ ਫਲਾਣੀ ਚੀਜ਼ ਲੱਭ ਲਾ, ਵੀ ਕੰਜਰਾ ਤੂੰ
ਨਹੀਂ ਆਪਣੇ ਘਰ ਉਹ ਜੋ ਮਰਜ਼ੀ ਕਰੇ ਹਾਂ, ਸਾਨੂੰ ਕਹਦਾ, ਤੇ ਸਾਡਾ ਨਾਂ ਐਵੇਂ ਝੂਠੇ ਲਾਈ ਜਾਣ ਡਿਆ।
ਵੀ ਮਜੇ ਨਾਲ ਬਹਿ ਤੇ ਏਸੀ ਥੱਲੇ ਬਹਿ ਤੇ ਰਮਾਨ ਕਰ ਹੈਂ।
ਆਹੋ
ਉਧਰੋਂ ਮੱਝ ਜੀ ਰੱਖੀ ਆ, ਉਹਨੂੰ ਪੱਠੇ ਪਵਾ ਲਾ। ਹੁਣ ਉਹਨੂੰ ਪਤਾ ਕੀ ਲਾਲਚ ਦੇਤਾ ਈ, ਉਹਨੂੰ ਲਾਲਚ ਦੇਤਾ ਵੀ ਸਾਈਕਲ ਲੈ ਜੀ। ਮੈਂ ਕਿਹਾ ਲੱਲੀ ਸਾਈਕਲ।
ਦਵੇ ਚਾਹੇ ਨਾ ਦੇ, ਸਾਨੂੰ ਕਹਦਾ, ਜਦੋਂ ਅਸੀਂ ਆਉਣਾ ਨਹੀਂ ਜਾਣਾ ਨਹੀਂ, ਰਾਹ ਗਲੀ ਟੱਕਰੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ, ਤੇ ਨਾਲ ਆਉਣ ਵਾਲੀ ਕਿਹੜੀ ਗੱਲ ਆ? ਇਹ ਕੀ ਕੰਮ ਹੋਇਆ?
ਮੈਂ ਤੇ ਆਪ
ਮੈਂ ਚਾਚੀ ਨੂੰ ਪੁੱਛ ਕੇ ਆਉਣਾ ਈ, ਤੇ ਮੈਂ ਤੂੰ ਹੁਣ ਬੈਠਾ ਰਹਿ ਇੱਥੇ, ਤੇ ਮੈਂ ਪੁੱਛ ਕੇ ਆਉਣੀ ਆ ਵੀ ਇਹ ਕੀ ਕੰਮ ਹੋਇਆ ਵੀ ਝੂਠੇ ਨਾਲ ਆਉਣੇ।
ਪੁੱਛ ਕੇ ਕੀ ਆਉਣਾ ਵਾ ਤੂੰ ਤੂੰ ਤੇਰੇ ਨਾਲ ਲੜਾਈ ਕਰਨਗੇ ਫਾਇਦਾ ਕੀ ਹੈ ਫੇਰ ਤੂੰ ਤੂੰ ਮੈਂ ਮੈਂ ਹੋਊਗੀ।
ਝੂਠਾ ਝੂ- ਨਹੀਂ ਤੇ ਝੂਠ ਝੂਠ ਕਿਉਂ ਫਿਰ ਬੋਲਦੇ ਆ? ਝੂਠ ਕਿਉਂ ਬੋਲਦੇ ਆ ਜਦੋਂ ਅ, ਮਤਲਬ ਹੀ ਕੋਈ ਨਹੀਂ? ਸਾਡੀ ਆਪਣੀ ਪੈਲੀ ਆ, ਮਹਾਰਾਜ ਕਰੇ ਆ, ਬਾਬੇ ਦਾ ਦਿੱਤਾ ਬੜਾ ਕੁਛ ਆ, ਤੇ ਅਸੀਂ ਇਹਦੀ ਪੈਲੀ ਲੈ ਕੇ ਕੀ ਕਰਨੀ? ਜਿੱਥੇ ਮਰਜ਼ੀ ਦਵੇ ਨਾ ਦਵੇ, ਸਾਨੂੰ ਕਾਹਦਾ।
ਹੱਦ ਕਰਤੀ, ਹੱਦ ਕਰਤੀ ਇਹਨੇ।
ਹਾਂ
ਇਹ ਕੀ ਗੱਲ ਹੋਈ ਭਲਾ?
ਚੱਲ ਮੈਂ ਜਾਨੀ ਆ, ਮੈਂ ਚਾਚੀ ਨੂੰ ਪੁੱਛ ਕੇ ਤੇ ਆਉਣੀ ਆ ਤੇ ਅ, ਭਲਾ ਕੀ ਗੱਲ ਹੋਈ ਆ।
ਵੇਖਾਂ ਜਾ ਕੇ ਵੀ ਕਿਤੇ ਲੜਦੇ ਆ ਗਏ ਆ।
ਕਰਦਾ ਵੱਡਾ ਇਹ। ਆਹੋ ਆ ਗਿਆ।
ਮੈਂ ਤਾਂ ਮਗਰ ਚੱਲੀ ਹਾਂ ਵੀ ਕਿਤੇ ਲੜ ਹੀ ਨਾ ਪਾਓ ਤੁਸੀਂ।
ਮੈਂ ਖੁੰਬ ਠੱਪ ਆਇਆ ਹੁਣ।
ਅੱਛਾ
ਮੈਂ ਵੀ ਤੂੰ ਸਾਡੇ ਬੰਦੇ ਲਾਗੇ ਨਹੀਂ ਖਲੋਣਾ, ਠੀਕ ਨਹੀਂ?
ਮੈਂ ਠੀਕ ਆ, ਗੱਲ ਮੁੱਕੀ। ਆਹੋ
ਤਾਂ ਆਂਦਾ ਲੈ ਸਿਰ ਤੂੰ ਖਲੋਣਾ ਮਨਾ ਕਰ ਦੋਗੇ, ਤੇ ਮੈਂ ਤੂੰ ਸਾਡੇ ਬੰਦੇ ਲਾਗੇ ਹੀ ਖਲੋਣਾ ਵਾ ਹੈ।
ਅੱਛਾ ਚੱਲ ਬਹੁਤਾ ਦਿਨ ਨੀ ਰੌਲਾ ਪਾਇਆ।
ਮੈਂ ਜਿੰਨੀ ਕੁ ਮੇਰੇ ਕੋਲ ਹੋਈ ਮੈਂ ਕੀਤੀ ਫਿਰ ਕੇ,
ਚੱਲ ਜਾਓ ਬਹਿ ਜਾਓ ਰਮਾਨ ਨਾਲ, ਸਿਰ ਹੀ ਖਪਾਉਂਦੇ ਰਹਿੰਦੇ ਆ।
ਤੇ ਬਹਿਣਾ ਹੀ ਆ ਹੁਣ ਮੈਂ ਕਰਨਾ। ਇਹਦੇ ਕੋਲ ਕੰਮ ਹੀ ਨਹੀਂ ਜਰਿਆ ਜਾਂਦਾ ਸਾਡਾ ਯਾਰ।
ਹਾਏ ਬੱਸ ਕਰੋ ਹੁਣ, ਆਪਣੇ ਘਰ ਕੇ ਰੌਲਾ ਪਾਇਆ ਇੰਨਾ। ਲੈ ਵੀ ਪਤਾ ਨਹੀਂ ਇਹਨਾਂ ਨੇ ਲਾਡੀ ਉਹਨਾਂ ਨੇ ਕੀ ਕੱਢਣਾ ਇਹਨਾਂ ਗੱਲਾਂ ਦੇ ਵਿੱਚੋਂ, ਕਿੰਨਾ ਇਹਨੂੰ ਕਰੋਰ ਚੜਿਆ ਬੰਦੇ ਨੂੰ। ਮੈਂ ਸਗੋਂ ਐਵੇਂ ਕਹਿ ਦਿੱਤਾ ਵੀ ਖਲੋਤਾ ਲਾਡੀ ਲਾ ਕੇ, ਮੈਂ ਦੱਸਣਾ ਨਹੀਂ ਸਗੋਂ। ਲੈ ਆ ਗਈ ਰਿੰਪੀ, ਆ ਜਾ ਰਿੰਪੀ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ। ਆ ਕੁਰਸੀ ਲੈ ਆ ਉਰੇ, ਆ ਜਾ।
ਕੁਰਸੀ ਕੀ ਲੈਣੀ ਆ?
ਹਾਂ
ਚਾਚਾ ਜੀ ਤੇ ਲੜ ਕੇ ਹੀ ਆ ਗਏ ਜੇ, ਲਾਮਾ ਦਿੱਤਾ ਚਾਚਾ ਜੀ ਨੇ।
ਕਾਹਦਾ?
ਬੰਦਾ ਇਹ ਭਜਾ ਦਿੰਦੇ ਹੋ ਤੁਸੀਂ, ਸਾਡਾ ਭਈਆ ਭਜਾਤਾ। ਦੱਸ ਅਸੀਂ ਤੁਹਾਡੇ ਬੰਦੇ ਕਿਉਂ ਭਜਾਉਣੇ ਆ? ਤੇ ਤੁਹਾਡੇ ਅਸੀਂ ਸਾਡਾ ਤੁਹਾਡੇ ਨਾਲ ਕੀ ਵੈਰ?
ਨਹੀਂ ਵੈਰ ਤੇਰੇ ਨਾਲ ਤੇ ਰਿੰਪੀ ਸਾਡਾ ਕੋਈ ਵੀ ਨਹੀਂਗਾ। ਤੇ ਜਿੰਨਾ ਗੱਲ ਕੀਤੀ ਆ ਲਾਡੀ ਨਾਲ ਕੀਤੀ ਗੱਲ ਕਿ ਤੇਰੇ ਨਾਲ ਕੀਤੀ ਚਾਚੇ ਤੇਰੇ ਨੇ?
ਉਹਨਾਂ ਨਾਲ ਕੀਤੀ, ਮੇਰੇ ਨਾਲ ਕੀ ਕਰਨੀ ਸੀ? ਉਹ ਉਹ
ਤੇ ਫਿਰ ਲਾਡੀ ਆਉਂਦਾ, ਤੈਨੂੰ ਤੇ ਬਹੁ ਕਿਸੇ ਗੱਲ ਦਾ ਨਹੀਂ ਪਤਾ, ਤੂੰ ਤੇ ਸਾਡੀ ਧੀਆਂ ਵਰਗੀ ਆ। ਤੇ ਜਿਹਦੇ ਨਾਲ ਗੱਲ ਕੀਤੀ ਉਹ ਆਉਂਦਾ ਇੱਥੇ ਮੇਰੇ ਨਾਲ ਗੱਲ ਕਰਨ ਤੇ ਮੈਂ ਉਹਨੂੰ ਦੱਸਦੀ।
ਬਹੁਤਾ ਨਹੀਂ ਸਾਰਾ ਗੱਲਾਂ ਦੇ ਵਿੱਚ ਆਈ ਜਾਂਦਾ ਬੰਦਿਆਂ ਦੀਆਂ ਗੱਲਾਂ 'ਚ।
ਨਹੀਂ ਨਹੀਂ ਚਾਚਾ ਜੀ ਕਹਿੰਦੇ ਇਹ ਤੁਸੀਂ ਸਾਡਾ ਬੰਦਾ ਭਜਾ ਦਿੰਦੇ ਹੋ, ਕਦੀ ਆਖ ਦਿੰਦੇ ਤੁਸੀਂ ਸਾਡੀ ਪੈਲੀ ਠੇਕੇ ਤੇ, ਦੱਸ ਅਸੀਂ ਤੁਹਾਡੀ ਪੈਲੀ ਲੈ ਕੇ ਕੀ ਕਰਨਾ ਜੇ ਹੈ?
ਰਿੰਪੀ ਮੇਰੀ ਸੁਣ ਗੱਲ,
ਸਾਡੀ ਤੇ ਆਪਣੀ ਮਹਾਰਾਜ ਨੇ ਦਿੱਤਾ ਬਥੇਰਾ ਕੁਛ।
ਦਿੱਤਾ ਵਾ ਅਸੀਂ ਆਪ ਆਨੇ ਦਿੱਤਾ ਵਾ, ਸੁੱਖ ਹੰਢਾਉਣਾ ਹੋਵੇ, ਪਰ ਲਾਡੀ ਨੀ ਗੱਲਾਂ ਚੰਗੀਆਂ ਕਰਦਾ।
ਆਹੋ ਤੇ ਗਲੀ ਗਵਾਂਢ ਤੇ ਹੁੰਦਾ ਵਾ ਵੀ ਚੱਲ ਦੁੱਖ ਸੁੱਖ ਵੇਲੇ ਕਿਤੇ ਲਾਗੇ, ਤੇ ਇਹ ਥੋੜੀ ਲੜਾਈ ਨੂੰ ਹੀ ਕਰੀ ਜਾਣੀਆਂ ਗੱਲਾਂ ਹੀ ਲੜਾਈ ਵਾਲੀਆਂ ਕਰੀ ਜਾਣੀਆਂ। ਹੁਣ ਤੁਸੀਂ ਬੰਦੇ ਨੂੰ ਚਾਹ ਰੋਟੀ ਨਾ ਦਓਗੇ, ਟਾਈਮ ਨਾਲ ਟਾਈਮ ਨਾਲ ਉਹਨੂੰ ਉਹ ਕਰੋਗੇ ਨਾ, ਪੈਸਾ ਧੇਲਾ ਨਾ ਦਓਗੇ ਤੇ ਬੰਦੇ ਨੇ ਤੇ ਆਪੇ ਭੱਜਣਾ ਹੀ।
ਹਾਏ ਰਿੰਪੀ, ਤੂੰ ਦੇਨੀ ਰੋਟੀ ਚਾਹ ਨੂੰ?
ਸਾਨੂੰ ਹੁਣ ਕੀ ਪਤਾ ਬੰਦਾ ਤੁਹਾਡਾ ਭੱਜਦਾ ਨਾ, ਤੁਸੀਂ ਆਡਾ ਲਾਈ ਜਾਂਦੇ। ਜੇ ਬੰਦਾ ਭੱਜਦਾ ਹੀ ਤਾਂ ਵਾ ਜੇ ਉਹਨੂੰ ਪੈਸਾ ਨਾ ਦਿੱਤਾ ਤੇ ਜਾਂ ਉਹਨੂੰ ਰੋਟੀ ਪਾਣੀ ਦਾ ਦਿੱਤਾ।
ਪੈਸੇ ਤੇ ਆ ਹੁਣ ਜੇ ਉਹਨੂੰ ਫੜਾਏ ਵੀਹ ਵੀਹ ਰੁਪਈਏ ਉੱਤੇ ਦਿੱਤੇ ਵੀ ਉਹਦੇ ਨਿਆਣੇ ਵਾਸਤੇ ਵੀ ਚੱਲ ਕੋ ਖਾਣ ਨੂੰ ਲੈ ਜਾ, ਤੇ ਤੂੰ ਚੰਗੀ ਆ।
ਨਹੀਂ, ਸਾਨੂੰ ਉਹਦੇ ਨਾਲ ਕੀ ਵੀ ਦਿੱਤੇ ਕਿ ਨਹੀਂ ਦਿੱਤੇ, ਸਾਨੂੰ ਉਹਦੇ ਨਾਲ ਕੀ ਭਾਈ ਨਾਲ ਸਾਡਾ ਕੀ ਮਤਲਬ ਆ? ਸਾਡੇ ਵੱਲ ਤੁਸੀਂ ਦੋ ਚਾਹੇ ਨਾ ਦੋ, ਲੜਨ ਫਿਰ ਗੁੱਸਾ ਹੁੰਦਾ ਨੀ, ਲਾਮਾ ਤੁਸੀਂ ਦੇਤਾ ਹੈ, ਹੱਦ ਹੋ ਗਈ ਵੀ ਆ ਚਾਚੇ ਨੇ ਤਾਂ ਅਸੀਂ ਕੀ ਹੈ ਤੁਹਾਡਾ ਵਿਗਾੜਿਆ?
ਪਰ ਤੂੰ ਲੜਨ ਤੇ ਆ ਹੀ ਗਈ ਆ ਲੜਨ ਵਾਸਤੇ।
ਚਾਚਾ ਜੀ ਨੇ ਲਾਮਾ ਦਿੱਤਾ ਹੈ ਵੀ ਤੁਸੀਂ ਪੈਲੀ ਠੇਕੇ ਤੇ ਚਾਹੁੰਦੇ, ਅਸੀਂ ਪੈਲੀ ਤੁਹਾਡੀ ਲੈ ਕੇ ਕੀ ਕਰਨੀ?
ਜੇ ਲਾਡੀ ਖਲੋਵੇ ਨਾ ਨਾ ਸਾਡੇ ਬੰਦੇ ਲਾਗੇ ਜਿਹੜਾ ਕੰਮ ਵਾਲਾ ਆਉਂਦਾ ਵਾ ਤੇ ਕੋਈ ਗੱਲ ਵੀ ਨਾ ਹੋਵੇ, ਇਹ ਆਉਂਦਿਆਂ ਹੀ ਘੇਰ ਕੇ ਖਲੋ ਜਾਂਦਾ।
ਤੇ
ਹੁਣ ਤੁਹਾਡਾ ਘਰ ਵਾ ਨਾ, ਉੱਥੇ ਕੋਈ ਆਵੇ ਕੋਈ ਜਾਵੇ, ਸਾਨੂੰ ਕੋਈ ਮਤਲਬ ਨਹੀਂਗਾ।
ਸਾਡੇ ਤੇ ਬੂਹੇ ਗਾੜੀਆਂ ਫਿਰ ਲੰਘਦੇ ਅਸੀਂ ਕਿਤੇ ਆ ਲੰਘਦੇ ਤੇ ਫਿਰ ਲੰਘਦੇ ਜਦੋਂ ਸਰਦਾਰ ਜੀ ਸਤਿ ਸ਼੍ਰੀ ਅਕਾਲ ਬੁਲਾਉਣਗੇ ਤੇ ਫਿਰ ਤਾਂ ਖਲੋਣਾ ਹੀ ਪੈਣਾ।
ਲੰਘਦੇ ਆ ਲੰਘਦੇ ਆ, ਜਿਹੜਾ ਮਰਜ਼ੀ ਲੰਘੇ ਹਾਂ, ਤੇ ਤੁਸੀਂ ਕਿਉਂ ਖਲੋਂਦੇ ਉਹਨਾਂ ਨੂੰ ਗਾੜੀ ਘੇਰ ਘੇਰ ਕੇ? ਤੇ ਫਿਰ ਚੁੱਕਣਾ ਨਾ ਦੇਈਦੀਆਂ, ਸਤਿ ਸ੍ਰੀ ਅਕਾਲ ਦਾ ਜਵਾਬ ਦੇਈਦਾ ਤੇ ਆਪਣਾ ਕੰਮ ਕਰ ਲਈਦਾ ਵਾ।
ਇਹ ਚਾਚੀ ਤੁਸੀਂ ਤੇ ਹੱਦ ਹੀ ਹੋ, ਤੁਸੀਂ ਤੇ ਲੜਾਈ ਨੂੰ ਹੀ ਫਿਰ ਉਹ ਗੱਲ ਉਹ ਲੜਾਈ।
ਹੂੰ ਮੈਂ ਤੇ ਆਨੀ ਵੀ ਬੜੀ ਚੰਗੀ ਰਿੰਪੀ, ਬੜੀ ਚੰਗੀ, ਪਰ ਤੂੰ ਤਾਂ ਲਾਡੀ ਨਾਲੋਂ ਵੀ ਵੱਧ ਨਿਕਲੀ ਆ। ਉਹਦੇ ਕੋਲ ਸੁਣਦਿਆਂ ਸਾਰ ਹੀ ਤੂੰ ਆ ਗਈ ਉਸੇ ਵੇਲੇ ਲੜਨ ਵਾਸਤੇ।
ਤੇ ਫਿਰ ਮੈਂ ਹੁਣ ਲੜਨ ਤੇ ਹੁਣ ਚਾਚੀ ਤੂੰ ਲੜਾਈਆਂ ਵਾਲੀਆਂ ਤੇ ਤੁਸੀਂ, ਮੈਂ ਤੇ ਕਿਹਾ ਹੀ ਵੀ ਚਾਚੇ ਨੂੰ ਸਮਝਾਇਓ ਵੀ ਨਹੀਂ ਚੰਗੇ ਲੱਗੀਦਾ, ਆਂਢ ਗੁਆਂਢ ਆ, ਲੋੜ ਵੇਲੇ ਕੁ ਵੇਲੇ ਪਈ ਰਹਿੰਦੀ ਆ।
ਚੱਲ ਅੱਛਾ ਪਈ ਚਾਚਾ ਜਾਣੇ ਤੇ ਲਾਡੀ ਜਾਣੇ, ਤੇ ਆਪਾਂ ਦੋਵਾਂ ਨੇ ਕੀ ਵੰਡਣਾ?
ਹਾਂ
ਤੂੰ ਇੰਨਾ ਰੌਲਾ ਪਾਉਣ ਡਿਆ ਪਈ ਆਉਂਦਿਆਂ ਸਾਰ ਹੀ।
ਨਹੀਂ ਰੌਲਾ ਫਿਰ ਗੁੱਸਾ ਹੁੰਦਾ ਹੀ ਆ ਚਾਚੀ ਸੁਣ ਕੇ, ਬੰਦਾ ਭਜਾ ਦਿੰਦੇ ਝੂਠਾ ਹੀ ਨਾ, ਤੁਸੀਂ ਝੂਠਾ ਹੀ ਨਾ ਲਾਈ ਜਾਂਦੇ।
ਤੂੰ ਵੀ ਆਣ ਕੇ ਰੌਲੀ ਪਾਤੀ ਆ, ਤੂੰ ਐਵੇਂ ਭੱਜੀ ਆਈ ਆ।
ਤੇ ਤੂੰ ਨਹੀਂ ਤੂੰ ਰੌਲੀ ਪਵਾਈ ਆ ਤੇ ਪਈ ਆ।
ਹੈਂ, ਉਹ ਨਹੀਂ ਗੱਲ ਭਾ ਜਿਹੜਾ ਨਾ ਸਿੱਧੀ ਗੱਲ ਮੈਂ ਤੈਨੂੰ ਦੱਸਾਂ, ਮਾਰਦਾ ਲੜਾਈ ਨੂੰ ਵਾਜਾਂ। ਅਸੀਂ ਤੇ ਲੋਕ ਲੋਕ ਰੇ ਖਲੋਨੇ ਆ।
ਲੈ ਦੱਸ,
ਭਈਏ ਦਾ ਅੱਗੇ ਮੈਨੂੰ ਪਤਾ ਲੱਗਾ ਵੀ ਭਈਏ ਦਾ ਨਾਮ ਹੀ ਮੇਰਾ ਲਾਈ ਜਾਂਦਾ। ਹੁਣ ਇਹ ਤੂੰ ਉਹਦੇ ਨਾਲ ਗੱਲਾਂ ਕੋ ਕਰਦਾ, ਗੁਆਂਢ ਮੱਥਾ ਤੇ ਗੱਲਾਂ ਨਾ ਕਰਾਂ। ਉਹ ਮੈਨੂੰ ਆਉਂਦਿਆ ਸਤਿ ਸ੍ਰੀ ਅਕਾਲ ਬੁਲਾਉਂਦਾ ਤੇ ਮੈਂ ਉਹਨੂੰ ਕਵਾਂ ਬੁਲਾਣਾ।
ਜੇ ਤੂੰ ਚੋਰ ਨਹੀਂ ਆ, ਚੋਰ ਦਾ ਭਾਈ ਨਹੀਂਗਾ, ਤੇ ਫੇਰ ਤੇਰਾ ਨਾਂ ਤੈਨੂੰ ਗੁੱਸਾ ਵੀ ਕਾਹਦਾ ਜੇ ਤੇਰਾ ਨਾਂ ਲਾਉਂਦਾ।
ਗੁੱਸਾ ਆਉਂਦਾ ਨਹੀਂ ਹੈ ਜਦੋਂ ਬੰਦੇ ਦਾ ਨਾਂ ਲਾ ਦੇਣਾ। ਮੈਂ ਤੁਹਾਡਾ ਕਹਿੰਦਾ ਵੀ ਤੁਹਾਡੇ ਆਹ ਚੀਜ਼ ਚੁੱਕ ਕੇ ਲੈ ਗਏ ਤੁਸੀਂ, ਫਲਾਣੀ ਚੀਜ਼ ਚੁੱਕ ਕੇ ਲੈ ਗਏ ਤੁਸੀਂ, ਬੰਨੇ ਵੱਢ ਤੇ ਆੜਦੇ ਤੇ ਨਾਂ ਲੱਗਦਾ ਨਹੀਂ ਹੈ।
ਹੁਣ ਤੇਰੀ ਘਰ ਦੀ ਆਂਦੀ ਆ ਵੀ ਤੁਸੀਂ ਰੋਟੀ ਬਹਿ ਜਾ ਹੁਣ।
ਬਹਿਣਾ ਮੈਂ ਕੀ ਆ ਚਾਚੀ, ਮੈਂ ਤੇ ਆਈ ਹਾਂ ਵੀ ਚਾਚੀ ਸੁਣੂਗੀ ਤੇ ਚਾਚੇ ਨੂੰ ਸਮਝਾਊ, ਤੇ ਤੂੰ ਤੇ ਤੁਸੀਂ ਸਮਝਾਉਣ ਦੀ ਬਜਾਏ ਤੁਸੀਂ ਲੜਨ।
ਪਰ ਇਹਨਾਂ ਲੋਕਾਂ ਦੀ ਮੇਰੇ ਹਿਸਾਬ ਨਾਲ ਜਿਉਂ ਜਿਉਂ ਇਹਨਾਂ ਦੀ ਉਮਰ ਵੱਧਦੀ ਜਾਂਦੀ ਹੈ ਨਾ, ਇਹਨਾਂ ਦੀ ਬੁੱਧੀ ਮਾਰੀ ਜਾਂਦੀ ਹੈ। ਇਹਨਾਂ ਇਹਨਾਂ ਇਹ ਨਹੀਂ ਪਤਾ ਵੀ ਗਾਂਢ ਗੁਆਂਢ ਨਾਲ ਰਹਿਣਾ ਕਿੱਦਾਂ ਵਾ।
ਚੱਲ ਚੱਲ ਚੱਲ
ਚੱਲ ਠੀਕ ਆ ਭਰਾਵਾ,
ਹੈਂ, ਉਹਨੂੰ
ਚੱਲੀਏ ਘਰ ਨੂੰ। ਤੇ ਹੁਣ ਤੂੰ ਇਹਨਾਂ ਦਾ ਬੰਦਾ ਸਤਿ ਸ੍ਰੀ ਅਕਾਲ ਬੁਲਾਵੇ ਜੋ ਮਰਜ਼ੀ ਕਵੇ, ਤੂੰ ਲਾਗੇ ਨਹੀਂ ਖਲੋਣਾ।
ਉਹ ਕਿਤੇ ਡਿੱਗ ਡੁੱਗ ਪਿਆ ਨਾ, ਨਾ ਮੁੜ ਕੇ ਕੱਲ ਨੂੰ ਕੋਈ ਭਾਬੀ ਨਬੀ ਹੋ ਗਈ ਤੇ ਨਾ ਸਾਡਾ ਲਾਏਗੀ।
ਹੋਰ ਗੇਟ
ਉਹ ਬੁੱਢਾ ਜੇ ਸਕੂਟੀ
ਤੁਸੀਂ ਜਦੋਂ ਬੰਦਾ ਸਾਡਾ ਕੋਈ ਸਾਡੇ ਘਰ ਆਉਂਦਾ ਨਾ ਵੇਖ ਕੇ ਤਾਂ ਆਪਣੇ ਅੰਦਰ ਵੜ ਜਾਇਆ ਕਰੋ ਤੇ ਆਪਣਾ ਬੂਹਾ ਢੋ ਲਿਆ ਕਰੋ ਬਸ, ਕੋਈ ਗੱਲ ਨਹੀਂ, ਫੇਰ ਕੋਈ ਗੱਲ ਹੀ ਨਹੀਂ ਹੋਣੀ।
ਜੇ ਉਹ ਸਾਈਕਲ ਤੋਂ ਡਿੱਗ ਪਿਆ ਜਾਂ ਮੋਟਰਸਾਈਕਲ ਤੋਂ ਡਿੱਗ ਪਿਆ ਤੁਹਾਡਾ ਬੰਦਾ, ਫਿਰ ਨਾ ਨਾ ਸਾਡਾ ਲਾਇਓ ਵੀ ਇਹਨਾਂ ਨੇ ਕਰਤਾ ਤੇ ਫਲਾਣੇ ਨੇ ਕਰਤਾ।
ਹੁਣ ਪਿੰਡ ਦੇ ਪਿੰਡ ਦਾ ਬੰਦਾ ਜੇ ਉਹਨੇ ਕਵਾ ਵੀ ਲਿਆ ਤੇ ਉੱਥੇ ਫਰਕ ਕੀ ਪੈ ਗਿਆ? ਤੁਸੀਂ ਤੇ ਉਹਦਾ ਹੱਦ ਹੀ ਕਰਦੇ।
ਭੱਜ ਕੇ ਲਾਮਾ ਦੇਣ ਚਲ ਗਏ, ਗੱਲ ਨਾ ਕਰੀ ਉਹ ਫਲਾਣਾ ਕਰੀ। ਅਸੀਂ ਤੁਹਾਡੇ ਕੋਲ ਡਰਦੇ ਆਂ ਵੀ ਲੜਾਈ ਨੂੰ ਆਵਾਜ਼ਾਂ ਮਾਰਦੇ ਹੀ।
ਉਹ ਜਾ ਬਾਬਾ।
ਕੋਈ ਨਾ, ਜੇ ਪੈਸਾ ਦਿੱਤਾ ਸੰਭਲ ਕੇ ਖਾਈਦਾ ਹੀ ਆ, ਸੰਭਲ ਕੇ।
ਇਹਨਾਂ ਦਾ ਤਾਂ ਇਹਨਾਂ ਦਾ ਤੇ ਇਹੋ ਹੀ ਹਾਲ।
ਇਹਨਾਂ ਨੂੰ ਅਕਲ ਨਹੀਂ ਆਉਣੀ ਮੇਰੇ ਹਿਸਾਬ ਨਾਲ।
ਇੱਕ ਅੱਗੇ ਨਹੀਂ ਸੀ ਮਾਨ ਤੇ ਦੂਜੀ ਚੜ ਗਈ ਸਮਾਨ। ਲੈ ਵੀ ਏਡੀ ਕੰਨਾਂ ਦੀ ਕੱਚੀ, ਬੰਦੇ ਦੀਆਂ ਦੋ ਗੱਲਾਂ ਸੁਣ ਕੇ ਤੇ ਭੱਜੀ ਲੜਨ ਆ ਗਈ ਆ। ਤੁਸੀਂ ਇਹ ਰੋਟੀਆਂ ਦਿੰਦੇ ਹੋਗੇ, ਤੁਸੀਂ ਚਾਹ, ਤੁਹਾਨੂੰ ਕਿੱਥੋਂ ਪਤਾ ਲੱਗਾ ਰੋਟੀਆਂ ਚਾਵਾਂ ਨਹੀਂ ਦਿੰਦੇ? ਜਾਂ ਤੇ ਉਸੇ ਵੇਲੇ ਆਣ ਕੇ ਵੇਖਦੀ ਹਾਂ ਭਲਾ, ਅਜੇ ਪਨੀਰ ਵਾਲੇ ਭਾਂਡੇ ਆਵੇ ਹੁਣ ਇਹਨੇ ਧੋਤੇ, ਅਜੇ ਰੋਟੀ ਖਾ ਕੇ ਹਟਿਆ ਵਾ। ਹਾਏ ਮੈਨੂੰ ਤੇ ਉਹ ਗੱਲ ਇਹਨਾਂ ਦੋਵਾਂ ਜਣਿਆਂ ਦੇ ਗਾੜੀ ਗੱਲ ਹੀ ਨਹੀਂ ਕੋਈ ਆਈ। ਐਡੀ ਕਪੱਤੀ ਕਿਤੇ ਰਿੰਪੀ, ਮੈਂ ਤਾਂ ਕਹਿੰਦੀ ਚੰਗੀ ਬੜੀ ਆ, ਪਰ ਬਾਬਾ ਨਹੀਂ ਇਹਦੇ ਨਾਲ।
ਵੇ ਹੋਏ ਲਾਡੀ ਦੇ ਕੰਮ ਹੋਏ, ਆਂਦੇ ਨਾ ਸ਼ਰੀਕ ਸਿਹਰੇ ਲਾ ਕੇ ਨਹੀਂ ਢੁੱਕਦਾ, ਹੋਰ ਸਾਰੇ ਕੰਮ ਕਰਦਾ। ਆ ਜਾ।
ਕੀ ਆਖਣ ਡੇ?
ਉਹ ਮੈਂ ਕਿਹਾ ਵੇਖ ਲਾਡੀ ਦੇ ਕੰਮ ਵੀ ਸਿਆਣੇ ਦੀ ਕਹਾਵਤ ਹੈ, ਸ਼ਰੀਕ ਸਿਹਰੇ ਲਾ ਕੇ ਨਹੀਂ ਢੁੱਕਦਾ, ਬਾਕੀ ਸਾਰੇ ਕੰਮ ਕਰਦਾ।
ਤੇ ਸੇਰੇ ਟੁੱਕਣ ਨਾਲੋਂ ਕੋਈ ਘੱਟ ਨਹੀਂ ਗੱਲ ਹੋਈ ਸੇਰੇ ਲਾ ਕੇ।
ਨਹੀਂ ਤੇ ਮੈਂ ਮਾੜਾ ਉਹਨਾਂ ਨੂੰ ਕੀ ਆਖਤਾ?
ਤੇ ਤੁਸੀਂ ਕੀ ਆਖਿਆ ਲਾਡੀ ਨੂੰ?
ਮੈਂ ਤਾਂ ਉਹ ਆਖਿਆ, ਮੈਂ ਕਿਹਾ ਵੀ ਇਹ ਇਦਾਂ ਦਾ ਕੰਮ ਨਾ ਕਰਿਆ ਕਰ।
ਤੁਸੀਂ ਕਹਿੰਦੇ ਮੈਂ ਉਹਦੀ ਖੁੰਬ ਠੱਪ ਕੇ ਆਇਆ ਵਾਂ।
ਆਹੋ।
ਉਹ ਤੇ ਘਰ ਆਣ ਕੇ ਮੇਰੀ ਖੁੰਬ ਠੱਪ ਗਈ ਆ ਰਿੰਪੀ।
ਤੇਰੀ ਕਿਉਂ ਠੱਪ ਗਈ ਬਈ?
ਮੈਨੂੰ ਨਹੀਂ ਪਤਾ ਕਿਉਂ ਠੱਪ ਗਈ। ਆਂਦੀ ਆ ਚਾਚਾ ਗੱਲਾਂ ਬੜੀਆਂ ਕਰਦਾ, ਚਾਚੇ ਨੂੰ ਸਮਝਾਓ ਥੋੜਾ ਬਹੁਤਾ।
ਨਹੀਂ ਤੇ ਤੂੰ ਨੀ ਉਹਨੂੰ ਆਖਿਆ ਵੀ ਤੂੰ ਆਪਣੇ ਬੰਦੇ ਨੂੰ ਸਮਝਾ ਹਾਂ, ਚਾਚੇ ਨੂੰ ਮੈਂ ਕੀ ਸਮਝਾਉਣਾ?
ਮੈਂ ਮੈਂ ਤੇ ਆਖਿਆ ਵਾ, ਮੈਂ ਕਿਹਾ ਜੇ ਲਾਡੀ ਨੂੰ ਆਖਿਆ ਚਾਚੇ ਨੇ ਕੋ ਤੇ ਲਾਡੀ ਇੱਧਰ ਹੀ ਆਉਂਦਾ ਤੇ ਸਾਡੇ ਨਾਲ ਗੱਲ ਕਰਦਾ, ਤੂੰ ਕਿਉਂ ਆਈ ਆ?
ਹਾਂ ਹਾਂ।
ਆਖੇ ਮੈਨੂੰ ਉਹਨੇ ਜਾ ਕੇ ਦੱਸਿਆ, ਮੈਨੂੰ ਗੁੱਸਾ ਚੜ ਗਿਆ ਤੇ ਮੈਂ ਕਿਹਾ ਮੈਂ ਗੱਲ ਕਰਕੇ ਆਉਂਦੀ ਹਾਂ।
ਅੱਛਾ, ਤੇਰੀ ਖੁੰਬ ਠੱਪ ਗਈ ਆ।
ਗੱਲਾਂ ਬਹੁਤ ਕਰਕੇ ਗਈ, ਮੈਨੂੰ ਤੇ ਗਾੜੀ ਗੱਲ ਹੀ ਨਹੀਂ ਆਈ ਕੋਈ।
ਉਹਦੇ ਗਾੜੀ ਤੈਨੂੰ ਗੱਲ ਨਹੀਂ ਆਈ, ਮੇਰੇ ਤੂੰ ਪੈਰ ਨਹੀਂ ਇੱਥੇ ਲੱਗਣ ਦਿੰਦੀ ਹੈ। ਪਤਾ ਤਾਂ ਫੇਰ ਲੱਗਦਾ ਨਾ ਬਾਹਰ ਜਦੋਂ ਕਿਸੇ ਦੇ ਨਾਲ ਪੰਗਾ ਪਵੇ। ਤੂੰ ਘਰੇ ਹੀ ਬੋਲਣ ਜੋਗੀ ਆ ਫਿਰ ਉਹ ਗੱਲ। ਇੱਥੇ ਤੇ ਸ਼ੇਰਨੀ ਬਣੀ ਆ, ਬਾਹਰ ਤੂੰ ਭਿੱਜੀ ਚੂਹੀ ਵਾਂਗੂ ਗੱਲਾਂ ਕਰਵਾ ਕੇ ਤੇ ਘਰ ਨੂੰ ਆ ਗਈ ਆ।
ਘਰੇ ਆ ਗਏ ਸੀ, ਪਹਿਲਾਂ ਉਹ ਆ ਗਈ ਰਿੰਪੀ ਤੇ ਮਗਰੇ ਲਾਡੀ ਆ ਗਿਆ ਸੀਗਾ।
ਸੋਹਣੀ ਕੀਤੀ, ਸੋਹਣੀ ਕਰਤੀ ਤੂੰ ਵੀ ਫਿਰ।
ਤੇ ਮੈਂ ਤਾਂ ਤਾਂ ਨਹੀਂ ਕੋਈ।
ਘਰੇ ਆਣ ਕੇ ਉਹ ਗੱਲਾਂ ਕਰ ਗਿਆ ਤੇ ਤੇਰੇ ਕੋਲ ਗੱਲ ਹੀ ਨਾ ਆਈ ਤੈਨੂੰ। ਵੇਖੋ
ਹਾਏ ਬਾਬਾ, ਮੈਂ ਆਖਿਆ ਕੀਤਾ ਕਿੰਨਾ ਕੁ ਤੁਸੀਂ ਉਹਨੂੰ ਬੋਲ ਆਏ, ਮੈਂ ਤਾਂ ਤਾਂ ਕਰਕੇ ਨਹੀਂ ਜ਼ਿਆਦਾ ਗਾੜੀ ਬੋਲੀ। ਮੈਂ ਕੀਤਾ ਕਿੰਨਾ ਕੁ ਵੱਧ ਘੱਟ ਬੋਲਤਾ ਲਾਡੀ।
ਕਿੰਨਾ ਕੁ ਫੱਟ ਮਾਰ ਆਇਆ, ਚੱਲ ਮੇਰੇ ਨਾਲ ਤੁਰ ਹਾਂ ਭਲਾ।
ਉਹ ਬਾਬਾ ਮੁੜ ਮੁੜ ਕੇ ਅਸੀਂ ਨਹੀਂ ਉਹ ਗੱਲਾਂ ਕਰਨੀਆਂ, ਸਾਡ ਮੇਰੇ ਕੋਲ ਨਹੀਂ ਪਹੁੰਚ ਹੈਗੀ ਲੋਕਾਂ ਨਾਲ ਲੜਾਈਆਂ ਕਰਨ ਦੀ। ਮੈਂ ਤਾਂ ਆਂਢ ਗੁਆਂਢ ਮਿਲ ਕੇ ਰਹਿਣਾ ਵਾ, ਮੈਂ ਹੁਣ ਹੁਣ ਤੋਂ ਹੀ ਕਿਸੇ ਨਾਲ ਕਰਕੇ ਬਰਬਰੀਆਂ ਚੁੱਕ ਕੇ ਮੁੜ ਕੇ ਜਾਣਾ ਕਿੱਥੇ ਆ।
ਲੋਕਾਂ ਨਾਲ ਪਹੁੰਚ ਨਹੀਂ ਹੈਗੀ ਇੱਥੇ, ਮੇਰੇ ਨਾਲ ਪਹੁੰਚ ਤੇ ਹੈਗੀ ਆ ਨਾ ਤੇਰੀ। ਮੈਨੂੰ ਬੋਲੀ ਜਾਨੀ ਤੂੰ, ਬਾਹਰ ਤੇਰੇ ਕੋਲ ਸਰਿਆ ਕੱਖ ਨਹੀਂ।
ਚੱਲ ਠੀਕ ਵਾ, ਹੁਣ ਜਿਹੜਾ ਆਪਣਾ ਆਉਣਾ ਨਾ ਮਹਿੰਗਾ, ਉਹਨੂੰ ਆਖੋ ਇਹਦੇ ਲਾਗੇ ਨਹੀਂ ਖਲੋਣਾ ਤੇ ਕੋਈ ਗੱਲ ਵੀ ਨਾ ਹੋਵੇ ਬਸ।
ਮਹਿੰਗੇ ਨੂੰ ਮੈਂ ਕਹਿ ਦੂੰਗਾ ਤੇ ਜਦੋਂ ਤੇਰੇ ਨਾਲ ਡਈ ਸੀ ਬੋਲਣ ਦੋਵੇਂ ਜੀ ਆਏ ਸੀ ਤੇ ਮੈਨੂੰ ਆਵਾਜ਼ ਮਾਰਦੀ ਹਾਂ, ਤੈਨੂੰ ਪਤਾ ਤਾਂ ਹੈਗਾ ਅੰਦਰ ਵਾ।
ਪਹਿਲਾਂ ਆਹੋ ਮੇਲਾ ਲਾ ਦਿੰਦੀ ਫੇਰ ਮੈਂ ਇਕੱਠੇ ਕਰਕੇ ਸਾਰਿਆਂ ਨੂੰ ਤੁਹਾਨੂੰ।
ਓਹੋ, ਗੱਲਾਂ ਕਰਾ ਕੇ ਬਹਿ ਗਈ ਨਾ।
ਕੁਛ ਨਹੀਂ ਹੋ ਗਿਆ, ਮੈਨੂੰ ਕਹਿ ਗਈ ਨਾ ਜੋ ਕਹਿ ਗਈ ਤੁਹਾਨੂੰ।
ਹੁਣ ਆਪਣੇ ਘਰ ਤੇ ਮੈਂ ਨਾ ਹੱਥ ਦੇ ਹੱਥ ਮਾਰ ਕੇ ਹੱਸਣ ਡਏ ਹੋਣੇ ਆ ਵੀ ਇਹ ਵਾਹਵਾ ਕਰਕੇ ਆਏ ਆ, ਕਰਾ ਕੇ ਬੇਇੱਜ਼ਤੀ ਰੱਖ ਦਿੱਤੀ ਉਹ ਜਾਗਾ।
ਥੱਕ ਹੀ ਗਿਆ ਅੱਜ। ਚਲੋ ਸੌਦਾ ਤੇ ਲੈ ਹੀ ਜਾਂਦਾ ਨਾ।
ਵੇਖਾਂ ਕੋਈ ਰਹਿ ਨਹੀਂ ਗਿਆ। ਨਾਲੇ ਘੜੀ ਦਮ ਲੈ ਲੈਣਾ, ਘੜੀ ਵੇਖ ਲੈਣਾ ਘੜੀ। ਬਿਸਕੁਟ ਵੀ ਆ ਗਏ ਆ, ਗੰਢੇ ਵੀ ਹੈਗੇ ਆ, ਆਲੂ ਵੀ ਲੈ ਲਏ ਆ, ਨਿਆਣੇ ਵਾਸਤੇ ਚਿਪਸ ਦਾ ਪੈਕਟ ਵੀ ਲੈ ਲਿਆ। ਕੀ ਆ ਸਰਦਾਰ ਕਿਤੇ ਪੱਕਾ ਰੱਖ ਲੈਂਦਾ ਮੈਨੂੰ। ਇੱਦਾਂ ਤੇ ਤੁਰ ਤੁਰ ਕੇ ਨਾ ਬੰਦਾ ਹੱਬ ਜਾਂਦਾ ਈ, ਕਦੀ ਕਿਤੇ ਕਦੀ ਕੰਮ, ਕਦੀ ਕਿਤੇ ਕੰਮ। ਪੱਕਾ ਰੱਖਦੇ ਸਾਰਾ ਦਿਨ ਪੱਠੇ ਪੁੱਠੇ ਪਾ ਕੇ ਬੰਦਾ ਉੱਥੇ ਬਹਿ ਜਾਂਦਾ, ਘੜੀ ਦਮ ਮਾਰ ਲੈਂਦਾ ਅਤੇ ਸ਼ਾਮਾਂ ਨੂੰ ਉੱਥੋਂ ਹੀ ਆਪਣੇ ਘਰੇ ਚਲ ਜਾਂਦਾ। ਹੁਣ ਸੌਦਾ ਲੈ ਲਿਆ, ਹੁਣ ਦੁੱਧ ਦੀ ਫਿਕਰ ਆ, ਦੁੱਧ ਕਿੱਥੋਂ ਲਿਆਉਣਾ ਵਾ? ਪੈਸੇ ਤਾਂ ਸਾਰੇ ਸੌਦੇ 'ਤੇ ਖਰਚੇ ਗਏ। ਚੱਲ ਕਾਹਵਾ ਹੀ ਪੀ ਲਾਂਗੇ ਫੇਰ, ਕਾਲੀ ਚਾਹ। ਚੱਲ ਅਸੀਂ ਤਾਂ ਕਾਹਵਾ ਪੀ ਲਾਂਗੇ, ਕਾਕੇ ਨੂੰ ਕੀ ਪਿਆਵਾਂਗੇ? ਸੌਦਾ ਰੱਖ ਕੇ ਨਾ ਕਰ ਨਾ ਉਹਦੇ ਪਿੰਡੋਂ ਦੂਜੀ ਹੱਟੀਓਂ ਡੇਅਰੀ ਤੋਂ ਲੈ ਆਵਾਂਗੇ, ਦਸ ਕੁ ਰੁਪਈਏ ਦਾ ਦੁੱਧ ਲੈ ਆਵਾਂਗੇ, ਗੁਰਵਰ ਜੋਗਾ ਲੈ ਆਵਾਂਗੇ। ਰੱਬਾ ਗਰੀਬੀ ਨਾ ਦੇਈ ਕਿਸੇ ਨੂੰ। ਆਏ ਰੱਬਾ, ਇੱਕ ਕੰਮ ਕਰ ਕਰ ਥੱਕ ਜਾਈਦਾ ਵਾ, ਦੂਜੀਆਂ ਘਰ ਦੀਆਂ ਫਿਕਰਾਂ, ਬੰਦਾ ਕਰੇ ਤੇ ਕੀ ਕਰੇ। ਚਲੋ ਹੌਲੀ ਹੌਲੀ ਪਹੁੰਚਦਾ ਵਾਂ ਘਰ।
ਮੁੰਡਾ ਨਾ ਮਿੱਟੀ 'ਚ ਲਿਬੜ ਗਿਆ ਵਾ, ਮਿੱਟੀ 'ਚ ਹੀ ਖੇਡਦਾ ਰਹਿੰਦਾ ਵਾ। ਪਰ ਉਹਨੂੰ ਤਾਂ ਮੈਂ ਕਹੀ ਜਾਂਦੀ ਪਈ ਆ, ਜੇ ਹੈਗੀ ਵਿਹੜੇ 'ਚ ਮਿੱਟੀ ਆ ਤਾਂ ਉਹਨੇ ਮਿੱਟੀ 'ਚ ਹੀ ਖੇਡਣਾ ਵਾ। ਚੱਲ ਕੋਈ ਗੱਲ ਨਹੀਂ, ਨਵਾ ਲੂੰਗੀ ਮੈਂ ਉਹਨੂੰ। ਉਹਦਾ ਨਾ ਲੋਕਾਂ ਦੇ ਪੱਕੇ ਵਿਹੜੇ ਹੁੰਦੇ ਆ ਤੇ ਨਿਆਣੇ ਲਿਬੜਦੇ ਹੀ ਨਹੀਂ ਆ। ਹੈ ਅਜੇ ਆਇਆ ਹੀ ਨਹੀਂ ਆ। ਮੈਨੂੰ ਲੱਗਦਾ ਅੱਜ ਦਿਹਾੜੀ ਮਿਲ ਗਈ ਹੋਣੀ ਆ ਜਿਹੜਾ ਨਹੀਂ ਆਇਆ ਅੱਜ।
ਲੈ ਆ ਗਏ ਜੇ?
ਆਹੋ ਆ ਹੀ ਗਿਆ ਵਾ।
ਮੈਂ ਇੱਧਰ ਵੇਖਣ ਡਈ ਸੀਗੀ, ਤੁਸੀਂ ਇੱਧਰੋਂ ਨਿਕਲ ਆਏ।
ਆਹੋ।
ਪਾਣੀ ਲਿਆਵਾਂ?
ਨਹੀਂ ਰਹਿਣ ਦੇ ਪਾਣੀ, ਪਾਣੀ ਮੈਂ ਪੀਤਾ ਉੱਥੋਂ ਨਲਕੇ ਤੋਂ ਪੀ ਗਿਆ ਪੁਲ ਤੋਂ।
ਅੱਛਾ, ਮਿਲ ਗਈ ਸੀ ਦਿਹਾੜੀ ਅੱਜ?
ਹੂੰ ਆਹੋ ਸਰਦਾਰ ਦੇ ਮੈਂ ਸਵਖਤੇ ਪੱਠੇ ਪੁੱਠੇ ਪਾਤੇ ਸੀ, ਫਿਰ ਮੈਂ ਚਲ ਗਿਆ, ਫਿਰ ਮਿਲ ਗਈ ਅੱਧੀ ਕੁ ਦਿਹਾੜੀ, ਤਾਂ ਹੀ ਅੱਧੀ ਮਿਲੀ ਆ, ਤਾਂ ਹੀ ਪਹਿਲਾਂ ਆ ਗਿਆ।
ਅੱਛਾ, ਅੱਧੀ ਮਿਲੀ ਹੈ ਨਾ। ਚੱਲ ਕੋਈ ਨਹੀਂ।
ਆਹ ਮੈਂ ਸੌਦਾ ਲਿਆਂਦਾ ਜੀ।
ਅੱਛਾ, ਲਿਆਂਦਾ ਵਾ?
ਆਹੋ ਦੁੱਧ ਨਹੀਂ ਉਹ ਮਿਲਿਆ, ਦੁੱਧ ਰਹਿ ਗਿਆ ਜੀ।
ਅੱਛਾ, ਤੇ ਹੁਣ ਦੁੱਧ ਦਾ ਕਿੱਦਾਂ ਸਰੂਗਾ?
ਕੋਈ ਨਹੀਂ, ਲੈ ਆਉਂਗਾ ਸ਼ਾਮਾਂ ਨੂੰ।
ਚਲੋ ਠੀਕ ਆ। ਆਹ ਚੰਗਾ ਕੀਤਾ ਵਾ ਜਿਹੜੇ ਲੇਸ ਲੈਂਦੇ ਆ। ਉਹਨਾਂ ਵਿਚਾਰਾ ਕਿੰਨੇ ਦਿਨਾਂ ਦਾ ਮੰਗਣ ਦਿਆ ਸੀਗਾ।
ਉਹ ਸਰਦਾਰ ਦੇ ਨਾ ਵੀਹ ਰੁਪਏ ਦਿੱਤੇ ਮੈਨੂੰ, ਕਹਿੰਦਾ ਆਪਣੇ ਬ- ਬੱਚੇ ਵਾਸਤੇ ਕੋਈ ਲੈ ਜੀ।
ਅੱਛਾ, ਵੀਹ ਰੁਪਏ ਦਿੱਤੇ?
ਆਹੋ।
ਫਿਰ ਤਾਂ ਬਹੁਤੇ ਚੰਗੇ ਆ ਨਾ।
ਬੜੇ ਚੰਗੇ ਆ, ਪਰ ਇੱਕ ਗੱਲ, ਸਰਦਾਰ ਤੇ ਬੜਾ ਚੰਗਾ, ਪਰ ਉਹਨਾਂ ਦਾ ਗਵਾਂਢੀ ਆ ਇੱਕ ਲਾਡੀ, ਲਾਡੀ ਸਰਦਾਰ ਆ।
ਹਾਂ। ਅੱਛਾ। ਹਾਂ।
ਉਹ ਮੈਨੂੰ ਡੱਕ ਸਵੇਰੇ ਵੀ ਡੱਕ ਲੈਂਦਾ ਵਾ, ਆਉਣ ਲੱਗਿਆ ਵੀ ਡੱਕ ਲੈਂਦਾ, ਕਹਿੰਦਾ ਇਹ ਨਹੀਂ ਚੰਗੇ, ਭਈਏ ਨੂੰ ਰੋਟੀ ਨਹੀਂ ਦਿੰਦੇ, ਉਹ ਨਹੀਂ ਕਰਦੇ, ਜੇ ਨਹੀਂ ਕਰਦੇ, ਤੇ ਤਦ ਕਰਕੇ ਭੱਜ ਗਿਆ ਉਹ, ਕੰਜੂਸ ਬੜੇ ਆ, ਕਿਸੇ ਨੂੰ ਪੈਸੇ ਨਹੀਂ ਦਿੰਦੇ, ਬੜਾ ਇਹਨਾਂ ਦੇ ਖਿਲਾਫ ਬੋਲਦਾ ਵਾ।
ਹਾਂ, ਤੁਸੀਂ ਨਾ ਉਹਨਾਂ ਦੀ ਗੱਲਾਂ 'ਚ ਪਿੱਛੇ ਆਇਓ। ਤੁਹਾਨੂੰ ਰੋਟੀ ਖਵਾਈ ਓਦਾਂ ਉਹਨਾਂ ਨੇ?
ਮੈਨੂੰ ਨਾ ਪਨੀਰ ਨਾਲ ਰੋਟੀ ਖਵਾਈ ਉਹਨਾਂ।
ਅੱਛਾ, ਪਨੀਰ ਨਾਲ ਖਾ ਕੇ ਆਏ ਤੁਸੀਂ?
ਆਹੋ।
ਚੱਲ ਵਧੀਆ ਹੋਇਆ, ਕਿੰਨੇ ਦਿਨਾਂ ਦੀ ਚਾਰ ਨਾਲ ਖਾਣ ਡਿਆ ਸੀ ਨਾ।
ਆਹੋ।
ਚੱਲ ਵਧੀਆ, ਚੱਲ ਤੁਸੀਂ ਤੇ ਪਨੀਰ ਨਾਲ ਖਾਧੀ ਨਾ।
ਤੇ ਪਨੀਰ ਨਾਲ ਬਸ ਮੈਨੂੰ ਮੈਂ ਤੇਰੀ ਬੜੀ ਯਾਦ ਆਈ, ਮੈਂ ਕਿਹਾ ਦੱਸ ਮੈਂ ਤੇ ਪਨੀਰ ਨਾਲ ਖਾ ਲਈ ਤੇ ਤੂੰ ਤੇ ਤੂੰ ਤੇ ਚਾਰ ਨਾਲ ਹੀ ਖਾਧੀ ਹੋਣੀ ਨਾ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਘਰ ਦਾ ਹੀ ਕੰਮ ਕਰਨਾ ਹੁੰਦਾ ਵਾ, ਤੁਸੀਂ ਤੇ ਬਾਹਰ ਦਾ ਕਰਨਾ ਹੁੰਦਾ ਵਾ।
ਤੇ ਸਰਦਾਰ ਤੇ ਬੜਾ ਚੰਗਾ ਮੇ- ਚੰਗ- ਚੰਗੇ ਆ, ਸਰਦਾਰ ਦੀ ਬੜੀ ਚੰਗੀ ਆ, ਪਰ ਉਹ ਲਾਡੀ ਭਰਾ ਇਹਨਾਂ ਦੇ ਖਿਲਾਫ ਬੋਲਦਾ, ਪਰ ਮੈਂ ਨਹੀਂ ਸਰਦਾਰ ਨੂੰ ਦੱਸਿਆ ਕੁਝ ਵੀ ਵੀ ਮੈਨੂੰ ਇਦਾਂ ਦਾ।
ਨਹੀਂ, ਤੁਸੀਂ ਦੱਸਿਓ ਵੀ ਨਾ, ਉਹ ਨਾ ਹੋਵੇ ਉਹਨਾਂ ਦੀ ਆਪਸ 'ਚ ਲੜਾਈ ਹੋ ਜੇ ਤੇ ਤੁਹਾਨੂੰ ਕੰਮ ਤੋਂ ਹਟਾ ਦੇਣ।
ਆਹੋ। ਨਹੀਂ ਨਹੀਂ, ਮੈਂ ਨਹੀਂ ਦੱਸਣਾ ਕੁਛ ਵੀ, ਸਰ- ਮੇਰੇ ਵਾਸਤੇ ਸਰਦਾਰ ਬਹੁਤ ਚੰਗਾ ਵਾ। ਤੇ
ਤੇ ਤੁਸੀਂ ਉਹਨਾਂ ਦੇ ਪਿੱਛੇ ਵੀ ਨਾ ਲੱਗਿਓ।
ਨਹੀਂ ਨਹੀਂ, ਮੈਂ ਲੱਗਣਾ ਨੀ, ਮੈਂ ਮੈਨੂੰ ਕਹਿੰਦਾ, ਮੈਂ ਕਿਹਾ ਮੈਂ ਤਾਂ ਭਾਈ ਪੇਟ ਲੱਗਾ, ਮੈਂ ਤਾਂ ਆਪਣਾ ਪਰਿਵਾਰ ਪਾਲਣਾ ਵਾ, ਮੈਨੂੰ ਤਾਂ ਜਿੱਥੋਂ ਦਿਹਾੜੀ ਮਿਲ ਗਈ ਮੈਂ ਤਾਂ ਉੱਥੇ ਜਾਣਾ ਹੀ ਆ।
ਹਾਂ, ਨਹੀਂ ਆਹ ਚੰਗਾ ਕੀਤਾ ਤੁਸੀਂ, ਐਵੇਂ ਨਾ ਉਹਨਾਂ ਦੀਆਂ ਗੱਲਾਂ ਸੁਣਿਆ ਕਰੋ।
ਹੂੰ। ਇੱਕ ਨਾ ਸਰਦਾਰਾਂ ਦੇ ਘਰੇ ਸਾਈਕਲ ਵੀ ਲੱਗਾ ਸੀ।
ਅੱਛਾ।
ਤੇ ਮੈਂ ਸਰਦਾਰ ਨੂੰ ਕਿਹਾ, ਮੈਂ ਸਰਦਾਰਾ ਸਾਈਕਲ ਦੇ ਦੇ ਵੀ ਚੱਲ ਕੰਮ ਤੇ ਛੇਤੀ ਆ ਜਾਇਆ ਕਰੂੰਗਾ, ਹੋਰ ਵੀ ਕੋਈ ਬੰਦਾ ਕਿਤੇ ਕੰਮ ਕਰ ਲੈਂਦਾ ਹੋਣਾ।
ਹਾਂ।
ਤੇ ਸਰਦਾਰ ਕਹਿੰਦਾ ਸੀ ਦੇ ਦਾਂਗੇ, ਪਰ ਉਹ ਨਾ ਕਿ ਜਿੰਦਾ ਵੱਜਾ ਸਾਈਕਲ ਨੂੰ, ਚਾਬੀ ਭੁੱਲ ਗਈ ਆ, ਉਹਨੇ ਚਲਾਉਂਦੇ ਨਹੀਂ ਨਾ ਸਾਈਕਲ ਉਹ।
ਅੱਛਾ।
ਹੂੰ, ਤੇ ਸਰਦਾਰਨੀ ਕਹਿੰਦੀ ਕਹਿੰਦੀ ਵੀ ਕਦੇ ਚਲਾਇਆ ਚਲੂਇਆ ਤੇ ਹੈ ਨਹੀਂ, ਤੇ ਚਾਬੀ ਕਿਤੇ ਰੱਖੀ ਗਈ ਉਹਨਾਂ ਕੋਲ।
ਤੁਸੀਂ ਨਾ ਸਾਈਕਲ ਨਹੀਂ ਮੰਗਣਾ, ਅਗਲੇ ਸੋਚਣਗੇ ਵੀ ਇਹ ਕੱਲ੍ਹ ਆਇਆ ਤੇ ਲਾਲਚ ਕਰਦਾ ਵਾ,
ਗੱਲ ਤੇ ਤੇਰੀ ਇਹ ਵੀ ਠੀਕ ਆ।
ਹਨਾ।
ਮੈਂ ਤੇ ਸੋਚਿਆ ਹੀ ਨਹੀਂ, ਮੈਂ ਤਾਂ ਆਪਣਾ ਫਾਇਦਾ ਸੋਚਿਆ ਨਾ ਵੀ ਚੱਲ ਵੀ ਕੰਮ ਕੁੰਮ ਉਹਨਾਂ ਦਾ ਵੀ ਹੋ ਜਾਇਆ ਕਰੂ, ਵੀ ਛੇਤੀ ਚੱਲ ਜਾਇਆ ਕਰੂੰਗਾ, ਛੇਤੀ ਕਰਿਆ ਕਰੂੰ।
ਤੇ ਇੱਕ ਜੇ ਨਾ ਉਹਨਾਂ ਦਾ ਸਾਈਕਲ ਖਰਾਬ ਹੋ ਗਿਆ, ਫਿਰ ਆਪਣੇ ਕੋਲ ਤਾਂ ਕਿਹੜਾ ਪੈਸੇ ਹੈਗੇ, ਆਪਾਂ ਠੀਕ ਕਰਾ ਦਾਂਗੇ।
ਆਹ ਸਾਈਕਲ ਦੇ ਪੈਸੇ ਬੜੇ ਲੱਗਦੇ ਆ, ਖਰਾਬ ਹੋ ਜੇ ਤੇ ਹਨਾ।
ਆਹੋ, ਤੇ ਆਪਣਾ ਤਾਂ ਮਸੀਂ ਸੌਦਾ ਹੀ ਮਸੀਂ ਆਉਂਦਾ ਵਾ, ਤੇ ਤੁਸੀਂ ਨਾ ਲਿਓ ਸਾਈਕਲ।
ਚੱਲ ਮੈਂ ਨਹੀਂ ਲੈਂਦਾ ਸਾਈਕਲ।
ਹਾਂ, ਬਾਅਦ ਵਿੱਚ ਨਾ ਥੋੜ੍ਹੇ ਥੋੜ੍ਹੇ ਕਰਕੇ ਨਾ ਜੋੜ ਕੇ ਤੇ ਫਿਰ ਲੈ ਲਿਓ।
ਆਹ ਕਿਤੇ ਆਪਣਾ ਕਿਤੇ ਲੈ ਲਾਂਗੇ ਹਨਾ।
ਹਾਂ, ਮਾੜਾ ਨੀ- ਚੰਗਾ ਨਹੀਂ ਤੇ ਮਾੜਾ ਲੈ ਲਿਓ।
ਤੇ ਸੱਤ ਸਰਦਾਰ ਮੈਨੂੰ ਕਹਿੰਦਾ ਸੀ ਪੱਕੇ ਰੱਖਣ ਵੱਲੋਂ।
ਅੱਛਾ, ਕਹਿ ਤਾ ਨਾ ਪੱਕੇ ਰੱਖਣ ਨੂੰ?
ਆਹੋ ਕਹਿੰਦਾ ਕਹਿੰਦਾ ਸੀ ਪਹਿਲਾਂ, ਤੇ ਮੈਨੂੰ ਕਹਿੰਦਾ ਦੱਸ ਕਿੰਨੇ ਪੈਸੇ ਲੈਣੇ ਆ, ਤੇ ਮੈਂ ਕਿਹਾ ਜੋ ਚੱਲਦਾ ਤੁਸੀਂ ਦੇ ਦਿਓ।
ਹੂੰ।
ਤੇ ਫੇਰ ਕਹਿੰਦਾ ਤੂੰ ਦੱਸ, ਤੇ ਮੈਂ ਕਿਹਾ ਨਹੀਂ ਚੱਲ ਮੈਂ ਘਰੇ ਸਲਾਹ ਕਰੂੰਗਾ ਤੇ ਫੇਰ ਦੱਸੂੰਗਾ।
ਉੱਦਾਂ ਕਿੰਨੇ ਕੁ ਨਾਲ ਸਰ ਜੂਗਾ?
ਸਰਨ ਦਾ ਤਾਂ ਕੀ ਕੀ ਕਹਿੰਦੇ ਹੁੰਦੇ ਆ ਵੀ ਉਹ ਤਾਂ ਜਿੰਨੀ ਭੁੱਖ ਵ- ਵਧਾਈ ਜਾਓ ਉਨੀ ਵਧੀ ਜਾਣੀ। ਸਾਨੂੰ ਤਾਂ ਆਪਣਾ ਵਾ ਨਾ, ਸਾਡਾ ਟਾਈਮ ਪਾਸ ਹੁੰਦਾ ਰਹੇ, ਨਾ ਉਹਨਾਂ ਨੂੰ ਬੋਝ ਲੱਗੇ ਵੀ ਜ਼ਿਆਦਾ ਮੰਗ ਲਏ ਪੈਸੇ।
ਆਹੋ, ਜੇ ਤੁਸੀਂ ਜ਼ਿਆਦਾ ਮੰਗ ਲਏ ਨਾ, ਉਹ ਨਾ ਹੋਵੇ ਬਾਅਦ ਚ ਰੱਖਣ ਨਾ। ਤੇ ਦਿਹਾੜੀ ਵੀ ਉੱਦਾਂ ਕਦੀ ਮਿਲਦੀ ਆ ਤੇ ਕਦੀ ਨਹੀਂ ਮਿਲਦੀ ਹਨਾ।
ਹੂੰ।
ਉੱਦਾਂ ਵੀ ਤੇ ਵੇ- ਉੱਥੇ ਵਿਹਲੇ ਬਹਿ ਕੇ ਫਿਰ ਆ ਹੀ ਜਾਂਦੇ ਆ। ਚੱਲ ਜਿੰਨੇ ਦੇਣਗੇ ਨਾ ਓਨੇ ਹੀ ਲੈ ਲਿਓ।
ਆ ਮੈਂ ਨਹੀਂ ਮੰਗਣੇ। ਜਿ ਹਾਂ, ਜਿੰਨੇ ਦੇਣਗੇ ਉਨੇ ਲੈ ਲਾਂਗੇ।
ਹਾਂ, ਇਦਾਂ ਹੀ ਕਰ ਲਿਓ। ਹਾਂ, ਪਰ ਇਹ ਤਾਂ ਪਤਾ ਹੋਊਗਾ ਨਾ ਮਹੀਨੇ ਪਿੱਛੋਂ ਸਾਨੂੰ ਇੰਨੇ ਪੈਸੇ ਆਉਣੇ ਆ।
ਆਹੋ, ਨਾਲੇ ਬੰਦਾ ਪੱਕਾ ਲੱਗਾ ਹੁੰਦਾ ਨਾ, ਜਦੋਂ ਲੋੜ ਪਏ ਬੰਦਾ ਉੱਦਾਂ ਵੀ ਫੜ ਹੀ ਲੈਂਦਾ ਵਾ।
ਆਹੋ, ਇਹ ਤਾਂ ਗੱਲ ਹੈਗੀ ਆ ਜਦੋਂ ਜ਼ਿਆਦਾ ਹੋ ਜਾਵੇ ਕੰਮ।
ਕਿਉਂਕਿ ਬੜਾ ਸਰਦਾਰਨੀ ਵੀ ਚੰਗੀ ਹੈ ਤੇ ਸਰਦਾਰ ਵੀ ਬੜਾ ਚੰਗਾ ਵਾ। ਉਹਨਾਂ ਨੂੰ ਮੈਨੂੰ ਪਤਾ ਨਾ ਨਹੀਂ ਕਰਨੀ ਉਹਨਾਂ।
ਅੱਛਾ।
ਹੂੰ। ਜਿੱਦਾਂ ਤੂੰ ਕਹਿੰਦੀ ਸੀ ਇਨਵਰਟਰ ਲਿਆਉਣਾ ਵਾ, ਥੋੜ੍ਹਾ ਗੈਸ ਸਿਲੰਡਰ ਲਿਆਉਣਾ, ਹਨਾ, ਤੂੰ ਹੋ ਸਕਦਾ ਕਵਾਂਗੇ ਸਰਦਾਰਾ ਅਸੀਂ ਗਲੈਸ ਗੈਸ ਸਿਲੰਡਰ ਲੈਣਾ ਵਾ, ਸਾਨੂੰ ਪੈਸੇ ਐਡਵਾਂਸ ਦੇ ਦੇ ਥੋੜ੍ਹੇ ਜਿਹੇ।
ਹਾਂ। ਨਹੀਂ ਤੇ ਇੱਦਾਂ ਕਰਾਂਗੇ, ਜਦੋਂ ਬਾਅਦ 'ਚ ਉਹਨਾਂ ਨੂੰ ਕਵਾਂਗੇ ਵੀ ਸਾਨੂੰ ਲੈ ਦਿਓ ਤੇ ਆਪਾਂ ਥੋੜ੍ਹੇ ਥੋੜ੍ਹੇ ਕਟਵਾਈ ਜਾਵਾਂਗੇ ਉਹ 'ਚੋਂ।
ਆਹ ਇੱਦਾਂ ਵੀ ਗੱਲ ਕਰਕੇ ਵੇਖ ਲਾਂਗੇ।
ਹਨਾ।
ਹਾਂ, ਇੱਦਾਂ ਵੀ ਕਰਕੇ ਵੇਖ ਲਾਂਗੇ।
ਆਹੋ, ਵੀ ਇਕੱਠੇ ਤਾਂ ਸਾਡੇ ਕੋਲ ਵੀ ਨਹੀਂ ਲਿਆ ਜਾਣਾ।
ਹੂੰ। ਅਬ ਤੂੰ ਵੀ ਕਿੱਥੇ ਫੂਕਾਂ ਮਾਰਦੀ ਰਹਿੰਦੀ, ਅੰਨੀ ਹੋਣ ਡਈ ਆ ਧੂਏ ਨਾਲ।
ਚੱਲ ਕੋਈ ਗੱਲ ਨਹੀਂ, ਇੱਦਾਂ ਹੀ ਆ, ਰਲ ਮਿਲ ਕੇ ਦਿਨ ਕੱਟਣੇ ਪੈਂਦੇ ਆ।
ਹੂੰ। ਉੱਦਾਂ ਵੇਖ ਲਾ ਵੀ ਸਾਨੂੰ ਕਿਹੜੀ ਜ਼ਿੰਦਗੀ ਆਹ ਮੌਤ ਕੀ ਜ਼ਿੰਦਗੀ ਦਿੱਤੀ ਉਹ ਰੱਬ ਨੇ, ਵੇਖ ਲਾ।
ਹਾਂ।
ਹੈਂ।
ਚੱਲ ਕੋਈ ਗੱਲ ਨਹੀਂ, ਕਈਆਂ ਨਾਲੋਂ ਚੰਗੇ ਆ। ਹੁਣ ਆਹ ਸੌਦਾ ਆ ਹੀ ਗਿਆ, ਰਾਤ ਦੀ ਰੋਟੀ ਖਾ ਕੇ ਹੀ ਸੌਣਾ ਵਾ।
ਆਹੋ, ਉਹਦਾ ਇੱਕ ਗੱਲ ਹੈਗੀ ਵੇਖ ਲਾ ਵੀ ਰੱਬ ਦੇਈ ਜਾਂਦਾ ਨਾ, ਜੇ ਅਸੀਂ ਸਵੇਰ ਦੀ ਖਾ ਕੇ ਜਾਂਦੇ ਤਾਂ ਸਾਨੂੰ ਸ਼ਾਮਾਂ ਦਾ ਫਿਕਰ ਪੈ ਜਾਂਦਾ ਹਨਾ, ਸ਼ਾਮਾਂ ਨੂੰ ਖਾ ਕੇ ਸੌਣੀ ਸਵੇਰ ਦਾ ਪੈ ਜਾਂਦਾ, ਪਰ ਰੱਬ ਰੋਟੀ ਦੇਈ ਜਾਂਦਾ ਨਾ।
ਹਾਂ, ਉਹ ਆ ਉਹਨੂੰ ਫਿਕਰ ਆ ਸਾਰਿਆਂ ਦਾ, ਉਹਨੂੰ ਸਾਰਿਆਂ ਦਾ ਫਿਕਰ ਆ।
ਹੂੰ।
ਕੀ ਆ ਕੀੜੇ ਮਕੌੜੇ ਤੁਰੇ ਫਿਰਦੇ ਆ, ਜਿਨ੍ਹਾਂ ਨੇ ਆਪ ਕਮਾਈਆਂ ਨਹੀਂ ਕਰਨੀਆਂ, ਉਹਨਾਂ ਨੂੰ ਵੀ ਪਰਮਾਤਮਾ ਦੇ ਕੇ ਹੀ ਰੋਟੀ ਪਾਣੀ ਦਿੰਦਾ ਹੀ ਆ ਨਾ ਕੋਈ ਨਾ ਕਿਤੇ ਨਾ ਕਿਤੇ।
ਹੂੰ।
ਫਿਕਰ ਆ ਉਹਨੂੰ ਪਰਮਾਤਮਾ ਨੂੰ, ਤੇ ਸਾਡਾ ਵੀ ਫਿਰ ਉਹਨੂੰ ਫਿਕਰ ਆ, ਕੋਈ ਨਾ ਕਿਸੇ ਪਾਸੋਂ ਦਿਹਾੜੀ ਦੇ ਦਿੰਦਾ ਵਾ ਕਦੇ ਨਾ, ਨਹੀਂ ਤਾਂ ਸੌ ਰੁਪਈਆ ਤੇ ਹੁਣ ਤੁਹਾਨੂੰ ਮਿਲ ਹੀ ਜਾਂਦਾ ਨਾ।
ਆਹ ਤੇ ਤੂੰ ਤੇ ਨਾ ਆਹੋ, ਦਸਾਂ ਨੌਆਂ ਦੀ ਕਿਰਤੀ ਆ, ਠੱਗੀ ਤੇ ਨਹੀਂ ਨਾ ਮਾਰਦੇ ਆਪਾਂ ਕਿਸੇ ਨਾਲ,
ਹਾਂ, ਨਹੀਂ ਠੱਗੀ ਮਾਰਨੀ ਵੀ ਨਹੀਂ ਚਾਹੀਦੀ।
ਹਨਾ।
ਹਾਂ,
ਮਿਹਨਤ ਕਰਾਂਗੇ ਤੇ ਹਨਾ
ਕਿਸੇ ਦਿਨ ਨੂੰ ਦਿਨ ਫੇਰ ਹੀ ਜਾਣੇ ਸਾਡੇ ਵੀ।
ਫਿਰੀ ਜਾਣਗੇ। ਹੂੰ।
ਹੁਣ ਜਿੱਦਾਂ ਪੱਕਾ ਕੰਮ ਮਿਲ ਗਿਆ ਵਾ, ਥੋੜ੍ਹੇ ਥੋੜ੍ਹੇ ਬਚਾਇਆ ਕਰਾਂਗੇ। ਜਿੱਦਾਂ ਹੁਣ ਆਪਾਂ ਕਹਿੰਦੇ ਆ ਵੀ ਜਦੋਂ ਉਹਨਾਂ ਨੂੰ ਕਵਾਂਗੇ ਗੈਸ ਸਿਲੰਡਰ ਲੈ ਦਿਓ ਤੇ ਆਪਾਂ ਕਟਵਾਈ ਜਾਵਾਂਗੇ, ਆਪਣੀ ਚੀਜ਼ ਬਣ ਜੂਗੀ।
ਹੂੰ।
ਮਿਹਨਤ ਨਾਲ ਹੀ ਆ ਹਨਾ।
ਆਹੋ, ਫਿਰ ਮੈਂ ਕਰ ਲਾਂ ਘੜੀ ਰੈਸਟ, ਫਿਰ ਸ਼ਾਮਾਂ ਜਾ ਕੇ ਦੁੱਧ ਲੈ ਆਉਂਗਾ।
ਪਰ ਇੱਦਾਂ ਕਰਿਓ ਤੁਸੀਂ, ਤੁਸੀਂ ਇੱਦਾਂ ਨਾ ਕਰਿਓ, ਗੈਸ ਸਿਲੰਡਰ ਦਾ ਨਹੀਂ ਲਓ, ਉਹ ਨਹੀਂ ਪਹਿਲਾਂ ਲਵਾਂਗੇ ਆਪਾਂ, ਉਹ ਸਾਈਕਲ ਲੈ ਲਿਓ ਫਿਰ ਬਾਅਦ 'ਚ
ਹੂੰ। ਕੀ ਲੈਣਾ ਫਿਰ ਤੂੰ? ਚੱਲ ਵੇਖ ਲਾਂਗੇ ਜਿੱਦਾਂ ਵੀ ਹੋਊ।
ਹਨਾ। ਉਹ ਤੇ ਚੁੱਲ੍ਹੇ ਜਿੱਥੇ ਅੱਗੇ ਚੁੱਲ੍ਹੇ 'ਤੇ ਰੋਟੀਆਂ ਪਕਾਈ ਦੀਆਂ, ਹੁਣ ਵੀ ਪਕਾ ਲਾਂਗੇ ਹਨਾ।
ਨਹੀਂ ਔਖਾ ਹੋ ਜਾਂਦਾ ਜਿੱਦਾਂ ਮੀਂਹ ਮੂੰਹ ਪੈ ਜਾਏ, ਬਾਲਣ ਗਿੱਲਾ ਜਾਂ ਮੈਨੂੰ ਪਤਾ ਨਾ ਤੂੰ ਤਾਂ ਅੱਗ ਹੀ ਨਹੀਂ ਬਲਦੀ ਕਈ ਵਾਰ।
ਨਹੀਂ ਕੋਈ ਨਹੀਂ, ਤੁਹਾਡਾ ਜ਼ਿਆਦਾ ਔਖਾ ਵਾ, ਏਡੀ ਦੂਰ ਜਾਣਾ ਹੁੰਦਾ ਵਾ। ਸਾਈਕਲ ਲੈ ਲਾਂਗੇ ਮਾੜਾ ਚੰਗਾ।
ਚਲੋ ਜੋ ਜੇ ਸਿਲੰਡਰ ਕਰਮਾਂ 'ਚ ਹੋਊ ਉਹ ਮਿਲ ਜੂ, ਸਾਈਕਲ ਹੋਊ ਉਹ ਮਿਲ ਜੂ।
ਹਾਂ, ਤੇ ਦੁੱਧ ਲਿਆ ਦਿਓ ਫਿਰ, ਮੁੰਡਾ ਫਿਰ ਰੋਊਗਾ ਬਾਅਦ 'ਚ ਹਨਾ।
ਹਾਂ ਹਾਂ, ਲਿਆ ਦਾਂਗੇ ਦੁੱਧ। ਹਾਂ।
ਹਾਂ, ਹੁਣ ਤੇ ਮੈਂ ਉਹਨੂੰ ਲੇਸ ਦਿੰਨੀ ਆ ਤੇ ਫਿਰ ਖਾ ਲੂਗਾ, ਖੁਸ਼ ਹੋ ਜਾਣਾ ਉਹਨੇ ਏਦਾਂ।
ਹੂੰ। ਆਹ।
ਆ ਦਵਿੰਦਰ ਵੀ ਨਾ ਐਡੀ ਕਿਤੇ ਮਾੜੀ ਆ, ਮੈਨੂੰ ਉਹਨੂੰ ਪੱਕਾ ਨਹੀਂ ਰੱਖਣ ਦੇਣ ਡਈ। ਮੇਰਾ ਮਨ ਹੀ ਪੱਕਾ ਰਹਿ ਜਾਂਦਾ ਤੇ ਉਹਨੇ ਸਾਰਾ ਦਿਨ ਨਾਲੇ ਆ ਮਈ ਸੂਈ ਆ, ਸਾਂਭ ਸੰਭਾਲ ਸਾਰੀ ਕਰਨੀ ਸੀ, ਹੁਣ ਮੈਨੂੰ ਕਰਨੀ ਪੈਣ ਡਈ ਆ। ਉਧਰੋਂ ਮੇਰਾ ਲੱਕ ਦੁਖਦਾ ਹੀ ਉਹ ਤੇ ਉਹ ਤੇ ਚਲੋ ਹੁਣ ਸਵੇਰੇ ਆਇਆ ਸੀ ਤੇ ਪੱਠੇ ਵੱਢ ਕੇ ਪਾ ਕੇ ਚਲੋ ਚੱਲ ਗਿਆ। ਹੁਣ ਇਹ ਮਈ ਨੇ ਜੇ ਸੁੱਟਣੀ ਸੁੱਟੀ ਆ, ਚਲੋ ਵਧੀਆ ਹੋ ਗਿਆ। ਇਹ ਵੀ ਸਾਰੀ ਸਾਂਭ ਸੰਭਾਲ ਉਹਨੇ ਹੀ ਕਰਨੀ। ਖਾਲਾ ਪੱਠੇ ਇੱਥੇ ਹੀ ਆ, ਖਾਲਾ ਹੁਣ ਤੂੰ ਅੜਿੰਗੀ ਜਾ।